ਇਸ ਵੇਲੇ ਦੀ ਵੱਡੀ ਖਬਰ Bangladesh ਤੋਂ ਸਾਹਮਣੇ ਆ ਰਹੀ ਹੈ। ਕੱਟੜਪੰਥੀਆਂ ਨੇ Bangladesh ਦੇ ਹਾਲਾਤ ਬੇਕਾਬੂ ਕਰ ਦਿੱਤੇ ਨੇ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਹਿੰਦੂ ਪਰਿਵਾਰਾਂ ਦੇ ਘਰ ਵਿੱਚ ਵੜ ਕੇ ਉਹਨਾਂ ਨੂੰ ਕੁੱਟਿਆ ਜਾ ਰਿਹਾ, ਮਾਰਿਆ ਜਾ ਰਿਹਾ। ਇੱਥੋਂ ਤੱਕ ਕਿ ਹਿੰਦੂ ਮੰਦਰਾਂ ਤੇ ਵੀ ਜਿਹੜਾ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਅੱਗ ਲਗਾਈ ਜਾ ਰਹੀ ਹੈ। Bangladesh ਦੇ ਵਿੱਚ ਹਾਲਾਤ ਬੇਹੱਦ ਬਦ ਤੋਂ ਬੱਤਰ ਬਣਦੇ ਜਾ ਰਹੇ ਨੇ। ਪ੍ਰਧਾਨ ਮੰਤਰੀ ਸ਼ੇਖ ਹਸੀਨਾ ਵੱਲੋਂ ਜਹਾਜ਼ ਰਾਹੀਂ ਉਸ ਨੂੰ ਛੱਡ ਦਿੱਤਾ ਜਾਂਦਾ, ਅਸਤੀਫਾ ਦੇ ਦਿੱਤਾ ਜਾਂਦਾ ਆਪਣੇ ਅਹੁਦੇ ਤੋਂ, ਤੇ PM Modi ਵੀ ਇਧਰੋਂ ਐਕਸ਼ਨ ਦੀ ਤਿਆਰੀ ਦੇ ਵਿੱਚ ਨੇ। ਮੁਲਾਕਾਤ ਕੀਤੀ ਜਾ ਰਹੀ ਹੈ ਵਿਦੇਸ਼ੀ ਮੰਤਰੀ ਐਸ ਜੈਸ਼ੰਕਰ ਦੇ ਨਾਲ। ਤਾਂ ਦਰਸ਼ਕਾਂ ਨੂੰ ਦੱਸ ਦਈਏ ਵੀ ਬੇਹੱਦ ਨਾਜ਼ੁਕ ਸਥਿਤੀ ਹੈ ਜਿਹੜੀ ਉਹ Bangladesh ਦੇ ਵਿੱਚ ਬਣੀ ਹੋਈ ਹੈ। ਪ੍ਰਦਰਸ਼ਨਕਾਰੀਆਂ ਵੱਲੋਂ, ਕੱਟੜਪੰਥੀਆਂ ਵੱਲੋਂ ਹਾਲਾਤ ਬੇਕਾਬੂ ਕੀਤੇ ਜਾ ਚੁੱਕੇ ਨੇ। ਪੂਰੀ ਜਿਹੜੀ ਇੱਕ ਕਹਿ ਸਕਦੇ ਹਾਂ ਵੀ ਖਤਰੇ ਦੀ ਘੰਟੀ ਹੈ ਜਿਹੜੀ ਉਹ Bangladesh ਦੇ ਵਿੱਚ ਇਸ ਸਮੇਂ ਬਣੀ ਹੋਈ ਹੈ। ਮੰਥਨ ਕੀਤਾ ਜਾ ਰਿਹਾ, PM Modi ਵੱਲੋਂ ਵਿਦੇਸ਼ ਮੰਤਰੀ ਐਸ ਜੈਸ਼ੰਕਰ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ। ਰਾਹੁਲ ਗਾਂਧੀ ਵੀ ਇਸ ਮਾਮਲੇ ਦੇ ਉੱਪਰ ਚਰਚਾ ਕਰ ਰਹੇ ਨੇ ਵੀ ਆਖਰਕਾਰ ਕੀ ਕੀਤਾ ਜਾ ਸਕਦਾ, ਕਿਉਂਕਿ ਹਿੰਦੂ ਪਰਿਵਾਰ ਖਤਰੇ ਦੇ ਵਿੱਚ ਨੇ, ਹਿੰਦੂ ਮੰਦਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਦੂਜੇ ਪਾਸੇ ਇਹ ਵੀ ਕਿਆਸਾਈਆਂ ਲਗਾਈਆਂ ਜਾ ਰਹੀਆਂ ਨੇ ਵੀ ਇੱਕ ਕਰੋੜ ਬੰਗਲਾਦੇਸ਼ੀ ਸ਼ਰਨਾਰਥੀ ਜਿਹੜੇ ਨੇ ਉਹ ਇੰਡੀਆ ਆ ਸਕਦੇ ਨੇ। ਇਸ ਨੂੰ ਲੈ ਕੇ ਵੱਡਾ ਖੁਲਾਸਾ ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ। ਹਾਲਾਂਕਿ ਸ਼ੇਖ ਹਸੀਨਾ ਨੂੰ ਲੈ ਕੇ, ਪ੍ਰਾਈਮ ਮਿਨਿਸਟਰ ਸ਼ੇਖ ਹਸੀਨਾ ਨੂੰ ਲੈ ਕੇ ਵੀ ਚਰਚਾਵਾਂ ਛਿੜੀਆਂ ਹੋਈਆਂ ਨੇ ਵੀ ਕੀ ਉਹ ਭਾਰਤ ਦੇ ਵਿੱਚ ਸ਼ਰਨ ਲੈਣਗੇ ਜਾਂ ਫਿਰ ਲੰਡਨ ਜਾਂ ਫਿਨਲੈਂਡ ਅੱਗੇ ਜਾਣਗੇ। ਇਸ ਨੂੰ ਲੈ ਕੇ ਵੀ ਪ੍ਰਧਾਨ ਮੰਤਰੀ ਮੋਦੀ ਕੀ ਫੈਸਲਾ ਲੈਂਦੇ ਨੇ, ਇਹ ਵੀ ਵੇਖਣਯੋਗ ਹੋਵੇਗਾ। ਪਰ ਇਸ ਸਮੇਂ ਹਾਲਾਤ Bangladesh ਦੇ ਬੇਹੱਦ ਚਿੰਤਾਜਨਕ ਬਣੇ ਹੋਏ ਨੇ। ਤਖਤਾ ਪਲਟ ਹੋਇਆ, ਇਸ ਤੋਂ ਪਹਿਲਾਂ ਉੱਨੀ ਸੌ ਪਝੱਤਰ ਦੇ ਵਿੱਚ ਤਖਤਾ ਪਲਟ ਹੋਇਆ ਸੀ, ਤਾਂ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਸ਼ੇਖ ਹਸੀਨਾ ਦੀ ਸਰਕਾਰ ਦੇ ਸਮੇਂ ਇਹ ਤਖਤਾ ਪਲਟ ਹੋਇਆ। ਦਰਸ਼ਕਾਂ ਨੂੰ ਦੱਸ ਦਈਏ, ਰਿਜ਼ਰਵੇਸ਼ਨ ਨੂੰ ਲੈ ਕੇ, ਆਰਕਸ਼ਣ ਨੂੰ ਲੈ ਕੇ ਜਿਹੜਾ ਇਹ ਪ੍ਰਦਰਸ਼ਨ ਚੱਲਿਆ ਸੀਗਾ। ਹਾਲਾਂਕਿ ਪਹਿਲਾਂ ਬੜੀ ਜਿਹੜਾ ਪ੍ਰਦਰਸ਼ਨ ਆ ਉਹ ਬਹੁਤ ਸਲੋ ਤਰੀਕੇ ਨਾਲ ਚੱਲ ਰਿਹਾ ਸੀ, ਪਰ ਹੌਲੀ ਹੌਲੀ ਇਸ ਪ੍ਰਦਰਸ਼ਨ ਨੇ ਇੱਕ ਵੱਡਾ ਭਿਆਨਕ ਰੂਪ ਲੈ ਲਿਆ। ਦਰਅਸਲ ਜੇ ਪੰਤਾਲੀ ਦਿਨ ਪਹਿਲਾਂ ਦੀ ਗੱਲ ਕਰੀਏ ਤਾਂ ਇਹ ਇਸ ਦੀ ਜਿਹੜੀ ਸਪੀਡ ਹੈ ਉਹ ਧੀਮੀ ਹੋ ਗਈ ਸੀ, ਪ੍ਰਦਰਸ਼ਨ ਕਿਤੇ ਨਾ ਕਿਤੇ ਸਲੋ ਹੋ ਗਿਆ ਸੀ। ਪਰ ਬਲਦੀ ਦੇ ਵਿੱਚ ਤੇਲ ਉਦੋਂ ਪਿਆ ਜਦੋਂ ਤਿੰਨ ਪ੍ਰਦਰਸ਼ਨਕਾਰੀ ਜਿਹੜੇ ਸਟੂਡੈਂਟ ਨੇ, ਜਿਹੜੇ ਕਿ ਮੁੱਖ ਮੇਨ ਆਪਾਂ ਮੇਨ ਲੀਡ ਦੇ ਵਿੱਚ ਕਹਿ ਸਕਦੇ ਹਾਂ ਰੋਸ ਪ੍ਰਦਰਸ਼ਨ ਦੇ ਵਿੱਚ ਸੀਗੇ, ਉਹਨਾਂ ਨੂੰ ਚੁੱਕਿਆ ਗਿਆ, ਜ਼ਬਰ ਜਨਾਹ ਕੀਤੀ ਗਈ, ਉਹਨਾਂ ਤੇ ਤਸ਼ੱਦਦ ਢਾਇਆ ਗਿਆ, ਤਾਂ ਉਦੋਂ Bangladesh ਦੇ ਵਿੱਚ ਅੱਗ ਲੱਗ ਗਈ। ਕੱਟੜਪੰਥੀਆਂ ਵੱਲੋਂ, ਪ੍ਰਦਰਸ਼ਨਕਾਰੀਆਂ ਵੱਲੋਂ ਸਰਕਾਰੀ ਮਹਿਕਮਿਆਂ ਨੂੰ, ਸਰਕਾਰੀ ਬਿਲਡਿੰਗਾਂ ਨੂੰ ਜਿਹੜਾ ਟਾਰਗੇਟ ਕੀਤਾ ਜਾ ਰਿਹਾ ਹੈ। ਤੁਸੀਂ ਤਸਵੀਰਾਂ 'ਚ ਸ਼ਰੇਆਮ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਸਰਕਾਰੀ ਅਦਾਰਿਆਂ ਨੂੰ, ਸਰਕਾਰੀ ਮਹਿਕਮਿਆਂ ਨੂੰ ਤੇ ਸਰਕਾਰੀ ਬਿਲਡਿੰਗਸ ਨੂੰ ਨਿਸ਼ਾਨਾ ਬਣਾਇਆ ਹੋਇਆ। ਭਾਰਤ ਦੇ ਲਈ ਵੀ ਇਹ ਬੇਹੱਦ ਚਿੰਤਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਉੱਨੀ ਸੌ ਇਕਹੱਤਰ ਦੇ ਸਮੇਂ ਜਦੋਂ Bangladesh ਆਜ਼ਾਦ ਹੋਇਆ ਤਾਂ ਕੁਝ ਰਿਜ਼ਰਵੇਸ਼ਨਸ ਰੱਖੀਆਂ ਗਈਆਂ ਸੀ, ਪਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਸ਼ੇਖ ਹਸੀਨਾ ਨੇ ਕਿਹਾ ਵੀ ਸਭ ਨੂੰ ਬਰਾਬਰ ਦਾ ਦਰਜਾ ਦਿੱਤਾ ਜਾਊਗਾ, ਇਹ ਆਰਕਸ਼ਣ ਨੂੰ ਖਤਮ ਕੀਤਾ ਜਾਊਗਾ। ਹਾਲਾਂਕਿ ਕੋਰਟ ਨੇ ਇਸ ਦੇ ਵਿੱਚ ਜਿਹੜਾ ਆਪਣਾ ਦਾਖਲਾ ਲਿਆ, ਆਰਕਸ਼ਣ ਖਤਮ ਨਹੀਂ ਹੋਇਆ, ਪਰ ਇਸ ਨੂੰ ਲੈ ਕੇ ਵਿਵਾਦ ਲਗਾਤਾਰ ਛਿੜਿਆ ਰਿਹਾ। ਇਹ ਵਿਵਾਦ ਨੇ ਇੱਕ ਖੂਨੀ ਰੂਪ ਲੈ ਲਿਆ ਤੇ ਹੁਣ ਭਾਰਤ ਦੇ ਲਈ ਵੀ ਬੇਹੱਦ ਚਿੰਤਾ ਦਾ ਵਿਸ਼ਾ, ਕਿਉਂਕਿ Bangladesh ਦੇ ਵਿੱਚ ਹਿੰਦੂ ਪਰਿਵਾਰ ਬੇਹੱਦ ਖਤਰੇ ਦੇ ਵਿੱਚ ਨਜ਼ਰ ਆ ਰਹੇ ਨੇ। ਪ੍ਰਦਰਸ਼ਨਕਾਰੀਆਂ ਵੱਲੋਂ ਉਹਨਾਂ ਨੂੰ ਘਰਾਂ ਦੇ ਵਿੱਚ ਜਾ ਕੇ ਕੁੱਟਿਆ ਜਾ ਰਿਹਾ ਹੈ, ਘਰਾਂ ਨੂੰ ਅੱਗ ਲਗਾਈ ਜਾ ਰਹੀ ਹੈ, ਇੱਥੋਂ ਤੱਕ ਕਿ ਮੰਦਰਾਂ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਸਿਆਸੀ ਮਾਹਰ ਪ੍ਰੋਫੈਸਰ ਮਨਜੀਤ ਸਿੰਘ ਜੀ ਸਾਡੇ ਨਾਲ ਜੁੜ ਗਏ ਨੇ, ਇਸ ਪੂਰੇ ਮਾਮਲੇ ਤੇ ਉਹਨਾਂ ਦੀ ਵੀ ਰਾਏ ਆਪਾਂ ਜ਼ਰੂਰ ਲਵਾਂਗੇ। ਪ੍ਰੋਫੈਸਰ ਸਾਹਿਬ, ਸਵਾਗਤ ਹੈ, ਆਵਾਜ਼ ਆ ਰਹੀ ਹੈ?
ਹਾਂਜੀ, ਬਿਲਕੁਲ ਆ ਰਹੀ ਹੈ ਜੀ, ਧੰਨਵਾਦ।
ਜੀ। Bangladesh ਦੀ ਸਥਿਤੀ ਪ੍ਰੋਫੈਸਰ ਸਾਹਿਬ ਬਦ ਤੋਂ ਬੱਤਰ ਬਣੀ ਹੋਈ ਹੈ। ਪੀਐਮ ਸ਼ੇਖ ਹਸੀਨਾ ਆਪਣੇ ਉੱਥੋਂ ਜਿਹੜਾ ਹਵਾਈ ਸੈਨਾ ਦਾ ਜਹਾਜ਼ ਹੁੰਦਾ ਉਦੋਂ ਤੋਂ ਆਪਣਾ ਦੇਸ਼ ਛੱਡ ਦਿੰਦੇ ਨੇ, ਪਰ ਹੁਣ ਉੱਥੇ ਮਸਲਾ ਬੇਹੱਦ ਗੰਭੀਰ ਬਣ ਚੁੱਕਿਆ ਹੈ। ਹਿੰਦੂ ਪਰਿਵਾਰ ਨੇ ਉੱਥੇ ਕਈ, ਉਹਨਾਂ ਤੇ ਤਲਵਾਰ ਲਟਕ ਰਹੀ ਹੈ, ਪਰਿਵਾਰਾਂ ਦੇ ਉੱਪਰ ਉਹਨਾਂ ਨੂੰ ਕੁੱਟਿਆ ਜਾ ਰਿਹਾ ਹੈ, ਅੱਗ ਲਗਾਈ ਜਾ ਰਹੀ ਹੈ, ਇੱਥੋਂ ਤੱਕ ਕਿ ਹਿੰਦੂ ਮੰਦਰਾਂ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਕਿਸ ਤਰੀਕੇ ਨਾਲ ਦੇਖਦੇ ਹੋ ਇਸ ਸਮੇਂ ਇਸ ਸਥਿਤੀ ਨੂੰ?
ਦੇਖੋ, ਸਾਨੂੰ ਖੁਦ ਇਹ ਸੋਚਣਾ ਚਾਹੀਦਾ ਕਿ ਜਦੋਂ ਅਸੀਂ ਆਪਣੇ ਦੇਸ਼ ਦੇ ਵਿੱਚ ਇਹੋ ਜਿਹੇ ਹਾਲਾਤ ਪੈਦਾ ਕਰਕੇ ਰੱਖਾਂਗੇ, ਜਿਹੜੀ ਕਿ ਇੱਕ ਹਿੰਦੂ ਮੈਜੋਰਿਟੀ ਦੇਸ਼ ਹੈਗਾ, ਤੇ ਇੱਥੇ ਹਿੰਦੂ ਹਿੰਦੂਤਵਾ ਦੀਆਂ ਗੱਲਾਂ, ਹਿੰਦੂ ਰਾਸ਼ਟਰ ਦੀਆਂ ਕਿਲਕਲੀਆਂ ਮਾਰਾਂਗੇ, ਤੇ ਅਸੀਂ ਤੇ ਬਹੁਤ ਵਾਰੀ ਕਹਿੰਦੇ ਆ ਕਿ ਉਹ ਫਿਰ ਨਾਲ ਦੇ ਦੇਸ਼ਾਂ 'ਚ ਜਿੱਥੇ ਜਿੱਥੇ ਇਸਲਾਮਿਸਿਸਟ ਫੋਰਸਿਸ ਬੈਠੀਆਂ ਆ, ਜਿੱਥੇ ਜਿੱਥੇ ਉਹਨਾਂ ਦੇ ਰਾਈਟਿਸਟ ਟਾਈਪ ਲੋਕ ਬੈਠੇ ਹੋਏ ਆ, ਉਹ ਫਿਰ ਇਸ ਗੱਲ ਦਾ ਫਾਇਦਾ ਲੈ ਕੇ ਉਹ ਵੀ ਚਵਾਤੀ ਲਾਉਣਗੇ, ਉਹ ਵੀ ਅੱਗ ਲਾਉਣਗੇ।
ਜੀ ਜੀ,
ਇਹ ਬਹੁਤ ਮਾੜੀ ਗੱਲ ਆ, ਮੰਦਭਾਗੀ ਗੱਲ।
ਜੀ
ਦੂਸਰੀ, ਇਹਦੀ ਇੱਕ ਬੈਕਗ੍ਰਾਉਂਡ ਆ।
ਜੀ।
Bangladesh ਬਣਿਆ ਹੀ ਭਾਰਤ ਦੀ ਕਿਸੇ ਤਰੀਕੇ ਨਾਲ ਇੰਦਰਾ ਗਾਂਧੀ ਦੀ ਉਹਨਾਂ ਦਿਨਾਂ 'ਚ ਸਪੋਰਟ ਨਾਲ ਇਕਹੱਤਰ 'ਚ।
ਜੀ।
ਤੇ ਜੇ ਹੁਣ ਉਹ ਔਰ ਸ਼ੇਖ ਹਸੀਨਾ ਜਿਹੜਾ ਮੁਜੀਬਰ ਰਹਿਮਾਨ ਸੀ, ਜਿਹਨੂੰ ਉੱਨੀ ਸੌ ਪਝੱਤਰ 'ਚ ਕਤਲ ਕਰਤਾ ਗਿਆ, ਉਦੋਂ ਬਾਅਦ ਜਿਹੜੀ ਇਹ ਅਵਾਮੀ ਲੀਗ ਦੀ ਪਿਛਲੇ ਪੰਦਰਾਂ ਸਾਲਾਂ ਤੋਂ ਸ਼ੇਖ ਹਸੀਨਾ ਹੁਣ ਉੱਥੇ ਪ੍ਰਧਾਨ ਮੰਤਰੀ ਸੀ, ਉਹਦੇ ਵਿੱਚ ਸੰਨ ਪਝੱਤਰ ਤੋਂ ਲੈ ਕੇ ਨੱਬੇ ਤੱਕ ਨਾ ਬਹੁਤ ਸਾਰੀਆਂ ਫੌਜ ਦੇ ਹੀ ਕੰਟਰੋਲ 'ਚ ਰਿਹਾ, ਆਰਮੀ ਦੇ ਹੀ, ਕਦੀ ਪ੍ਰੋ ਇੰਡੀਅਨ ਟਾਈਪ ਫੌਜੀ ਆ ਗਏ, ਕਦੀ ਪ੍ਰੋ ਪਾਕਿਸਤਾਨ ਜਾਂ ਪ੍ਰੋ ਇਸਲਾਮਿਸਟ ਜਾਂ ਕਿਸੇ ਵੀ ਕਿਸਮ ਦੀਆਂ ਫੋਰਸਸ ਉੱਥੇ ਆ ਗਈਆਂ।
ਜੀ ਬਿਲਕੁਲ। ਜੀ।
ਉਤਾਰ ਚੜ੍ਹਾਅ ਰਿਹਾ ਲਗਾਤਾਰ, ਕੋਈ ਸਟੇਬਲ ਗਵਰਨਮੈਂਟ ਨਹੀਂ ਸੀ। ਪਰ ਹੁਣ ਵੀ ਜੋ ਆਪਾਂ ਨੂੰ ਵੇਖਣ ਵੇਖਣ ਨੂੰ ਮਿਲਿਆ, ਉਹਦੀ ਵੀ ਬੈਕਗ੍ਰਾਉਂਡ ਉਹ ਹੋਈ ਹੈ, ਕਿਉਂਕਿ ਸ਼ੇਖ ਹਸੀਨਾ ਆ ਪਿਛਲੇ ਹੀ ਦੋ ਮਹੀਨਿਆਂ 'ਚ ਮੇਰਾ ਖਿਆਲ ਦੋ ਵਾਰ ਪ੍ਰਧਾਨ ਮੰਤਰੀ ਨੂੰ ਮਿਲ ਕੇ, ਜੂਨ ਤੋਂ ਬਾਅਦ ਮਿਲ ਕੇ ਗਏ ਆ।
ਜੀ।
ਤੇ ਉੱਥੇ ਇੱਕ ਪਰਸੈਪਸ਼ਨ ਬਣ ਗਈ ਕਿ ਜਿਹੜੀ ਇੰਡੀਅਨ ਗਵਰਨਮੈਂਟ ਆ, ਜਿਹੜੀ ਖਾਸ ਕਰਕੇ ਮੋਦੀ ਗਵਰਨਮੈਂਟ ਆ, ਉਹ ਸ਼ੇਖ ਹਸੀਨਾ ਨੂੰ ਲਗਾ ਮਤਲਬ ਉਹਨੂੰ ਬੈਕਅਪ ਕਰ ਰਹੇ ਆ, ਉਹਨੂੰ ਪ੍ਰੋਟੈਕਟ ਕਰ ਰਹੇ।
ਅੱਛਾ, ਸਪੋਰਟ, ਮਤਲਬ ਸਪੋਰਟ ਕਰ ਰਹੇ ਨੇ ਸ਼ੇਖ ਹਸੀਨਾ ਨੂੰ। ਇਹ ਚੀਜ਼ ਮਤਲਬ ਇੱਕ ਤਰੀਕੇ ਨਾਲ ਇੱਕ ਨੈਰੇਟਿਵ ਬਣ ਰਿਹਾ ਸੀ।
ਬਿਲਕੁਲ। ਔਰ ਇਹਨਾਂ ਦਾ ਕਰੈਕਟਰ ਜਾਂ ਇਹਨਾਂ ਦੀ ਜਿਹੜੀ ਸੋਚ, ਆਈਡੀਆਲੋਜੀ, ਜਿਸ ਕਿਸਮ ਨਾਲ ਇੱਥੇ ਸਾਰਾ ਗਊ ਰਕਸ਼ਕ ਬਜਰੰਗ ਦਲ ਹੁਣ ਹੈ ਤੇ ਆਪਾਂ ਇਕੱਠੇ ਹੀ ਆ, ਉਹ ਵੀ ਬੰਗਾਲੀ ਆ, ਇਹ ਵੀ ਇੱਧਰ ਵੀ ਬੰਗਾਲੀ ਹੈਗੇ, ਕਲਚਰ ਤੇ ਇੰਡੀਆ ਦਾ ਹੀ ਹਿੱਸਾ ਰਹੇ ਆ ਸਾਰੇ। ਉਹ ਉਹ ਉੱਧਰ ਖਬਰਾਂ 'ਚ ਜਾਂਦਾ ਆਉਂਦਾ, ਉਹ ਇੱਕ ਮਾਹੌਲ ਬਣਿਆ।
ਜੀ।
ਇਸ ਕਰਕੇ ਇਹ ਬੜਾ ਸੰਵੇਦਨਸ਼ੀਲ, ਬੜਾ ਦੁਖਦਾਈ ਔਰ ਬੜਾ ਗੰਭੀਰ ਮਾਹੌਲ ਹੈਗਾ ਇਹ। ਮੈਂ ਹੁਣੇ ਹੀ ਕੁਛ ਜਿਹੜੇ ਲੋਕ ਬਿਊਰੋਕਰੇਟ ਹੈਗੇ, ਇਹ ਡਿਫੈਂਸ ਫੋਰਸਸ ਜਾਂ ਡਿਪਲੋਮੈਟਸ ਹੈਗੇ, ਉਹ ਲਗਾਤਾਰ ਕਹਿ ਰਹੇ ਆ ਸਰਕਾਰ ਨੂੰ, ਇਸ ਗੱਲ ਲਈ ਵਾਰਨ ਕਰ ਰਹੇ ਆ ਕਿ ਕੋਈ ਵੀ ਵੱਡਾ ਬਿਆਨ, ਫੋਕਾ ਚੜ੍ਹਤ ਵਾਲਾ ਬਿਆਨ ਨਹੀਂ ਦੇਣਾ, ਬੜਾ ਨਾਪ ਤੋਲ ਕੇ, ਬਹੁਤ ਹੀ ਸੈਂਸਿਟਿਵ ਹਾਲਾਤ ਬਣੇ ਆ, ਨਾਪ ਤੋਲ ਕੇ ਸਾਨੂੰ ਆਪਣੀ ਸਟ੍ਰੈਟਜੀ ਬਣਾਉਣੀ ਚਾਹੀਦੀ। ਉਹ ਦੇਖੋ ਜਦੋਂ ਭੱਜੀ ਵੀ ਹੈ, ਪਹਿਲਾਂ ਅਗਰਤਲਾ ਆਈ ਹੈ ਸ਼ੇਖ ਹਸੀਨਾ ਏਅਰਫੋਰਸ ਦੇ, ਫਿਰ ਹਿੰਡਨ ਏਅਰਬੇਸ ਜਿਹੜਾ ਸਾਡਾ ਇੰਡੀਅਨ ਏਅਰ ਫੋਰਸ ਦਾ ਆ ਗਾਜ਼ੀਆਬਾਦ, ਉੱਥੇ ਉਤਰੀ ਹੈ।
ਜੀ। ਹਾਂਜੀ, ਉੱਥੇ ਉਤਰੇ, ਹਾਂਜੀ।
ਫਿਰ ਫਿਰ ਸਾਡੇ ਅਜੀਤ ਡੋਵਾਲ ਐਨ ਐਸ ਏ ਉਹਨਾਂ ਨੂੰ ਮਿਲੇ ਆ, ਜੈਸ਼ੰਕਰ ਨੇ ਵੀ ਆਪਣੀ ਸਾਰੀ ਰਿਪੋਰਟਿੰਗ ਕੀਤੀ। ਕੱਲ ਪ੍ਰਧਾਨ ਮੰਤਰੀ ਨੇ ਤੁਰੰਤ ਮੀਟਿੰਗ ਕੀਤੀ ਹੈ ਜਿਹੜੀ ਕੈਬਨਿਟ ਕਾਉਂਸਲ ਆ ਡਿਫੈਂਸ ਫੋਰਸ ਦੀ, ਜਿਹੜੀ ਸੀ ਸੀ ਡੀ ਜਿਹਨੂੰ ਕਹਿ ਲਓ ਤੁਸੀਂ, ਤਾਂ ਉਹਨਾਂ ਦਾ ਇਹਦਾ ਮਤਲਬ ਸਾਡੇ ਵੀ ਇੱਥੇ ਹਿਲਜੁਲ ਪੂਰੀ ਆ, ਚਿੰਤਾ ਵੀ ਹੈਗੀ ਆ ਕਿ ਉੱਥੇ ਹੁਣ ਸਰਕਾਰ ਜਿਹੜਾ ਉਹਨਾਂ ਦਾ ਡਿਫੈਂਸ ਫੋਰਸ ਦਾ ਚੀਫ ਆ, ਉਹਨੇ ਸਾਰਾ ਲੈ ਲਿਆ, ਉਹ ਕਹਿੰਦਾ ਮੈਂ ਛੇਤੀ ਸਰਕਾਰ ਬਣਾਉਂਗਾ, ਸ਼ਾਂਤੀ ਰੱਖੋ।
ਜੀ।
ਪਰ ਜਿਸ ਕਿਸਮ ਦਾ ਹਮਲਾ ਅਵਾਮੀ ਲੀਗ ਦੇ ਦਫ਼ਤਰਾਂ ਤੇ, ਸ਼ੇਖ ਹਸੀਨਾ ਦੇ ਘਰ ਵੜ ਗਏ, ਉਹਦੀਆਂ ਰੋਟੀਆਂ ਜੋ ਵੀ ਫਰਿੱਜ ਸੀ ਚੁੱਕ ਕੇ ਲੈ ਗਏ, ਰੋਟੀਆਂ ਖਾ ਲਈਆਂ, ਮਤਲਬ ਜੋ ਵੈਂਡਲਿਜ਼ਮ ਹੁੰਦਾ ਸਾਰਾ ਉੱਥੇ, ਜੇ ਭੰਨ ਤੋੜ ਸਾਰਾ ਇੱਧਰ ਅਜੇ ਵੀ ਚੱਲ ਰਿਹਾ।
ਜੀ।
ਉਹ ਇਹ ਦੱਸਣ ਲਈ ਆ ਕਿ ਸਾਨੂੰ ਹੁਣ ਅਵਾਮੀ ਲੀਗ ਬਰਦਾਸ਼ਤ ਨਹੀਂ। ਹੁਣ ਇਹਦੇ 'ਚ ਸ਼ੱਕ ਕੀਤਾ ਜਾ ਰਿਹਾ ਕਿ ਇਹਦੇ 'ਚ ਕੀ ਅਮਰੀਕਾ ਦੇ ਹਿੱਤ ਕਿੰਨੇ ਆ, ਔਰ ਚਾਈਨਾ ਜਾਂ ਇੰਡੀਆ ਦੇ ਹਿੱਤ ਕਿੰਨੇ ਬਣ ਰਹੇ ਆ, ਕਿੰਨੇ ਵਿਗੜ ਰਹੇ ਆ, ਇਹ ਸਾਰੀਆਂ ਅਜੇ ਕੈਲਕੂਲੇਸ਼ਨ, it's too early, ਇਹ ਕੈਲਕੂਲੇਸ਼ਨਾਂ ਲੱਗ ਰਹੀਆਂ।
ਨਹੀਂ ਹੈਗੀ। ਪ੍ਰੋਫੈਸਰ ਸਾਹਿਬ, ਇਹਦੇ ਪਿੱਛੇ ਕੱਟੜਪੰਥੀਆਂ ਦਾ ਵੀ ਜ਼ਿਕਰ ਹੋ ਰਿਹਾ। ਉਹ ਕਹਿੰਦੇ ਵੀਹ ਸਾਲ ਦੀ ਜਿਹੜੀ ਸਿਆਸਤ ਪੰਤਾਲੀ ਮਿੰਟ ਦੇ ਵਿੱਚ ਤਖਤਾ ਪਲਟ, ਬਹੁਤ ਬਹੁਤ ਵੱਡੇ ਵੱਡੇ ਪਰਸੈਪਸ਼ਨ ਜਾਂ ਜਿਹੜੇ ਮੀਡੀਆ ਦੇ ਵਿੱਚ ਵੀ ਆ ਰਹੇ ਨੇ। ਤਾਂ ਉਹ ਕਹਿੰਦੇ ਨੇ ਵੀ ਪਾਕਿਸਤਾਨ ਮੀਡੀਆ ਇਹਦੇ 'ਚ ਜਾਂ ਪਾਕਿਸਤਾਨ ਦਾ ਕੀ ਰੋਲ ਹੈ, ਤੇ ਬਾਕੀ ਇਹ ਇੰਨਾ ਮਤਲਬ ਖੂੰਖਾਰ ਜਾਂ ਇਸ ਹੱਦ ਤੱਕ ਸਿਚੁਏਸ਼ਨ ਕਿਵੇਂ ਖਰਾਬ ਹੋ ਗਈ? ਇੱਕ ਰਿਜ਼ਰਵੇਸ਼ਨ ਦਾ ਮਸਲਾ ਸੀਗਾ ਜਾਂ ਇਹ ਪਹਿਲਾਂ ਤੋਂ ਹੀ ਪਣਪ ਰਿਹਾ ਸੀਗਾ?
ਦੇਖੋ, ਨਹੀਂ ਨਹੀਂ ਨਹੀਂ, ਇਹ ਲਗਾਤਾਰ ਹੀ ਇਸੇ ਤਰ੍ਹਾਂ ਹੀ ਆ, ਪਹਿਲਾਂ ਵੀ ਸੀਗਾ ਥੋੜਾ ਬਹੁਤ।
ਜੀ
ਇਹ ਦੇਖੋ, ਜਦੋਂ ਦਾ Bangladesh ਬਣਿਆ, ਉਹ ਕਹਿੰਦੇ ਨੇ ਜਿਉਂ ਜੰਮੇ ਬੋਦੀਓਂ ਲੰਮੇ।
ਜੀ
ਇਹ ਹਾਲਾਤ ਇਹ ਹੈਗੀ ਕਿ ਪਹਿਲਾਂ ਤੇ ਕੰਮ ਹੀ ਗਲਤ ਹੋਇਆ ਕਿ ਇੱਕ ਸੂਬਾ ਹੈਗਾ ਜਿਹਨੂੰ ਤੁਸੀਂ ਦੋਵੇਂ ਹੀ ਬੰਗਾਲੀ ਹੈਗੇ, ਤੁਸੀਂ ਅੱਧਾ ਉੱਧਰ ਕਰਤਾ, ਅੱਧਾ ਉੱਧਰ ਕਰਤਾ, ਹਿੰਦੂ ਹਿੰਦੂ ਕਹਿ ਕੇ ਇੱਧਰ ਕਰਤਾ, ਮੁਸਲਿਮ ਕਹਿ ਕੇ ਉੱਧਰ ਕਰਤਾ।
ਓਕੇ ਜੀ ਉਧਰ ਕਰਤਾ।
ਇਹ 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 ਆਹ ਹਿਸਟੋਰਿਕ ਬਿਲਕੁਲ ਕਿਸੇ ਵੀ ਤਰੀਕੇ ਦੇ ਨਾਲ ਸਹੀ ਵੰਡ ਨਹੀਂ ਸੀ। ਉੱਨੀ ਸੌ ਪੰਜ ਵਿੱਚ ਵੀ ਕੀਤੀ ਗਈ, ਉਦੋਂ ਫਿਰ ਦੁਬਾਰਾ ਇਕੱਠੇ ਹੋ ਗਏ ਗਿਆਰਾਂ ਚ ਮੇਰਾ ਖਿਆਲ, ਫਿਰ ਇਹ ਦੁਬਾਰਾ ਵੰਡ ਉਹ ਅੰਗਰੇਜ਼ ਕਰਕੇ ਗਏ ਤੇ ਸਾਡੇ ਪੋਲੀਟੀਸ਼ੀਅਨਾਂ ਨੇ ਵੀ ਉਸ ਨੂੰ ਮਨਜ਼ੂਰ ਕੀਤਾ।
ਜੀ ਜੀ
ਸਵਾਲ ਇਹ ਹੈ ਕਿ ਉਦੋਂ ਤੋਂ ਹੀ ਲੈ ਕੇ ਇੱਕ ਪਾਸੇ ਜਿਹੜੀ ਇਸਲਾਮਿਕ ਤੇ ਉਰਦੂ ਤੇ ਉਸ ਕਲਚਰ ਦਾ ਤੇ ਪੱਛਮੀ ਪਾਕਿਸਤਾਨ ਉਦੋਂ ਹੁੰਦਾ ਸੀ, ਇਹ ਈਸਟ ਪਾਕਿਸਤਾਨ ਹੁੰਦਾ ਸੀ, ਹੈ ਨਾ, Bangladesh ਜਿੱਥੇ ਬਾਅਦ ਚ ਇਕਹੱਤਰ ਚ ਬਣਿਆ।
ਜੀ
ਇਹ ਉੱਥੇ ਕਨਫਰੰਟੇਸ਼ਨ ਅੰਦਰ ਕਲਚਰਲ ਕਨਫਰੰਟੇਸ਼ਨ ਕਿ ਬੰਗਾਲੀ ਭਾਸ਼ਾ ਨੂੰ ਅੱਗੇ ਰੱਖਣਾ ਜਾਂ ਤੁਸੀਂ ਉਰਦੂ ਨੂੰ ਰੱਖਣਾ ਜਾਂ ਕਿਸ ਕਿਸਮ ਦਾ ਰੱਖਣਾ, ਇਹ ਸਾਰਾ ਚੱਲਦਾ ਸੀ ਤੇ ਜਿਹਦੇ ਵਿੱਚੋਂ ਨਿਕਲਿਆ Bangladesh, ਜਿਹ 'ਚ ਇੰਡੀਆ ਨੇ ਵੀ ਮਦਦ ਕੀਤੀ।
ਚੱਲਦਾ ਸੀ। ਜੀ
ਹੁਣ ਉਹ ਜਿਹੜੀ ਆਰਮੀ ਆ ਉੱਥੇ ਉਹਨਾਂ ਦੀ, ਉਹ ਹਮੇਸ਼ਾ ਡਿਵਾਈਡਡ ਹਾਊਸ ਰਹੀ ਹੈ।
ਓਕੇ
ਕੁਛ ਕੁਛ ਹਿੱਸਾ ਪ੍ਰੋ ਬੰਗਾਲੀ ਪ੍ਰੋ ਬੰਗਾਲੀ ਸੱਭਿਆਚਾਰ, ਜਿਹਦੇ ਵਿੱਚ ਤੁਸੀਂ ਇੰਜ ਕਹਿ ਲਓ ਕਿ ਸ਼ੇਖ ਹਸੀਨਾ ਦੀ ਵੀ ਸਪੋਰਟ ਕਰਦਾ, ਕੁਝ ਹਿੱਸਾ ਬੀਐਨਪੀ ਤੇ ਜਮਾਤ ਇਸਲਾਮੀ, ਜਮਾਤ ਇਸਲਾਮ, ਜਿਹੜੀਆਂ ਦੋ ਪਾਰਟੀਆਂ ਹੈ ਨਾ, ਜਮਾਤ ਜਿਹੜੀ ਆ ਉਹ ਥੋੜੀ ਜਿਹੀ ਜ਼ਿਆਦਾ ਕੱਟੜਪੰਥੀ ਹੋ ਸਕਦੀ ਆ, ਇਹ ਨੈਸ਼ਨਲਿਸਟ ਪਾਰਟੀ ਹੈ, Bangladesh ਨੈਸ਼ਨਲਿਸਟ ਪਾਰਟੀ ਜਿਹਨੂੰ ਕਹਿੰਦੇ।
ਜੀ ਓਕੇ।
ਇਹ ਸਾਰੇ ਕਿਸੇ ਵੇਲੇ ਦੂਜੇ ਧੜੇ ਦੇ ਆ ਜਿਹੜੇ ਕਿ ਆਪੋਜ਼ਿਟ ਸ਼ੇਖ ਹਸੀਨਾ ਦੇ ਧੜੇ ਦੇ ਹੈਗੇ, ਆਪੋਜੀਸ਼ਨ ਪਾਰਟੀਆਂ, ਉਹਨਾਂ ਦੀ ਵੀ ਇਹਨੂੰ ਹਵਾ ਦਿੱਤੀ ਹੋਈ ਹੈ ਸਾਰੀ, ਐਵੇਂ ਨਹੀਂ ਇਹ ਹੋਇਆ, ਬਹੁਤ ਇਹਦੀਆਂ ਗਹਿਰੀ,
ਹਾਂ, ਇਹ ਪੋਲੀਟੀਕਲ ਸਪੋਰਟ ਤਾਂ ਹੋਊਗੀ ਨਾ ਜੀ ਕੋਈ ਨਾ ਕੋਈ ਪਿੱਛੇ ਇਸ ਚੀਜ਼ ਦੇ।
ਪੂਰੀ ਗਹਿਰੀ ਇੰਟਰਨੈਸ਼ਨਲੀ, ਕਿਉਂਕਿ ਅੱਜ ਹੀ ਮੈਂ ਪੜ੍ਹ ਰਿਹਾ ਸੀਗਾ ਕਿ ਈਵਨ ਅਮਰੀਕਾ ਦਾ ਉੱਥੇ ਹਿੱਤ ਆ, ਕੋਈ ਆਈਲੈਂਡ ਦੇ ਉੱਤੇ ਆਪਣੀਆਂ ਉੱਥੇ ਫੋਰਸਸ ਨੂੰ ਸਟੇਸ਼ਨ ਦੇਣਾ ਚਾਹੁੰਦਾ ਤੇ ਉਹ ਚਾਹੁੰਦਾ ਕਿ ਮੈਨੂੰ ਜੇ ਇੱਥੇ ਆਪਣੇ ਹਿੱਤ ਦੀ, ਆਪਣੇ ਹੱਕ ਦੀ ਕੋਈ ਗਵਰਨਮੈਂਟ ਆ ਜੇ ਤੇ ਉੱਥੋਂ ਮੈਂ ਭਾਵੇਂ ਕਿਰਾਏ ਤੇ ਲਵਾਂ, ਭਾਵੇਂ ਤੇ ਲੀਜ਼ ਤੇ ਲਵਾਂ, ਤੇ ਉੱਥੇ ਇਸ ਏਰੀਏ ਦੇ ਵਿੱਚ ਆਪਣੀਆਂ ਫੋਰਸਸ ਨੂੰ ਖੜਾ ਕਰਕੇ ਇਸ ਆਪਣਾ ਪੈਰ ਜਮਾਵਾਂ। ਇਹ ਗੱਲਾਂ ਵੀ ਚੱਲ ਰਹੀਆਂ।
ਜੀ
ਚੀਨ ਦੇ ਆ ਹੁਣੇ ਸ਼ੇਖ ਹਸੀਨਾ ਚੀਨ ਵੀ ਜਾ ਕੇ ਆਈ ਆ, ਉਹ ਉੱਥੇ ਗਈ ਆ, ਪਿੱਛੋਂ ਇਹ ਕੰਮ ਸ਼ੁਰੂ ਹੋ ਗਿਆ। ਇਸ ਲਈ ਉਹਦੀ ਵੀ ਕਹਿੰਦੇ ਕਿ ਜਿਹੜੇ ਸਟੂਡੈਂਟ ਆ ਉਹ ਪ੍ਰੋ ਚਾਈਨਾ ਹੈਗੇ ਆ, ਉਹ ਉਸ ਕਿਸਮ ਦੇ ਉੱਥੇ ਉਹਨਾਂ ਦੀ ਪੈਨੀਟ੍ਰੇਸ਼ਨ ਹੈ। ਹੁਣ ਇਹ ਕਿਹਦਾ ਕਿੰਨਾ ਆ, ਇਹ ਹੌਲੀ ਹੌਲੀ ਤੁਹਾਡੇ ਸਾਹਮਣੇ ਸਾਰਾ ਉਘੜ ਕੇ ਆ ਜਾਊ, ਪਰ ਇਹ ਸਧਾਰਨ ਤਬਦੀਲੀ ਨਹੀਂ।
ਜੀ।
ਔਰ ਜਿਹੜਾ ਆਸਾ ਮੈਂ ਹੁਣੇ ਪੜ੍ਹ ਰਿਹਾ ਸੀ ਅਖਬਾਰਾਂ 'ਚ, ਦੇਖ ਲਓ, ਸਾਡੇ ਜਿਹੜਾ ਰੀਜਨਲ ਅਖਬਾਰ ਟ੍ਰਿਬਿਊਨ, ਉਹਨਾਂ ਨੇ ਕਿਹਾ ਕਿ ਇਹ ਤੇ ਬੜਾ ਹੀ ਇਹਨੇ ਡਿਕਟੇਟਰ ਵਾਂਗੂ ਕਿਵੇਂ ਬਣ ਗਈ ਸ਼ੇਖ ਹਸੀਨਾ, ਉਹਨੇ ਤਿੰਨ ਸੌ ਬੱਚਿਆਂ ਨੂੰ ਮਰਡਰ ਕਰਤਾ, ਆਲਮੋਸਟ ਤਿੰਨ ਸੌ ਨੂੰ, ਹਜ਼ਾਰਾਂ ਨੂੰ ਜ਼ਖਮੀ ਕਰਤਾ। ਇਹ ਇੱਕ ਡੈਮੋਕ੍ਰੈਟਿਕ ਚੁਣੀ ਹੋਈ ਡੈਮੋਕ੍ਰੈਟਿਕ ਮਾਈਂਡਸੈਟ ਦੀ ਪ੍ਰਧਾਨ ਮੰਤਰੀ ਦਾ ਤੇ ਕੰਮ ਨਹੀਂ ਹੋ ਸਕਦਾ ਇੰਨੇ ਲੋਕਾਂ ਨੂੰ ਤੁਸੀਂ ਆਪਣੇ ਨੌਜਵਾਨਾਂ ਨੂੰ ਗੋਲੀਆਂ ਨਾਲ ਭੁੰਨਦੇ ਹੋ।
ਜੀ।
ਹੁਣ ਉੱਥੇ ਜਿਹੜੀ ਤੁਸੀਂ ਗੱਲ ਕਹਿ ਰਹੇ ਆ, ਉਹ ਬੜਾ ਵੱਡਾ ਖਤਰਾ ਬਣਿਆ ਹੋਇਆ ਉੱਥੇ ਦੇ ਹਿੰਦੂ ਪਾਪੂਲੇਸ਼ਨ ਲਈ, ਉੱਥੋਂ ਦੇ ਜਿਹੜੇ ਸਾਡੇ ਰਿਲੀਜੀਅਸ ਸਿੰਬਲਸ ਹੋਣਗੇ ਉਹਦੇ ਲਈ। ਆਲਰੇਡੀ ਜਿਹੜਾ ਇੰਦਰਾ ਗਾਂਧੀ ਕਲਚਰਲ ਸੈਂਟਰ ਆ, ਦੋ ਹਜ਼ਾਰ ਦਸ ਦੇ ਵਿੱਚ ਇਨੈਗੋਰੇਟ ਕੀਤਾ ਗਿਆ ਸੀ, ਉਸ ਨੂੰ ਉਹਨਾਂ ਨੇ ਥੋੜਾ ਬਹੁਤ ਡੈਮੇਜ ਕੀਤਾ। ਇਸ ਕਿਸਮ ਦਾ ਗੁੱਸਾ ਜਿਹੜਾ ਉਹ ਅਜੇ ਥੰਮਣ ਤੇ ਨਾਂ ਨਹੀਂ ਲੈ ਰਿਹਾ।
ਨਹੀਂ ਲੈ ਰਿਹਾ। ਤੇ ਇਹਦੇ ਵਿੱਚ ਹੁਣ PM Modi ਵੀ ਕਹਿੰਦੇ ਐਕਸ਼ਨ ਦੇ ਵਿੱਚ ਨੇ, ਲਗਾਤਾਰ ਵਿਦੇਸ਼ ਮੰਤਰੀ ਐਸ ਜੈਸ਼ੰਕਰ ਦੇ ਨਾਲ ਮੁਲਾਕਾਤ ਹੋ ਰਹੀ ਹੈ, ਰਾਹੁਲ ਗਾਂਧੀ ਵੀ ਇਸ ਦੇ ਉੱਪਰ ਚਰਚਾ ਕਰ ਰਹੇ ਨੇ। ਤਾਂ ਕੀ ਲੱਗਦਾ ਵੀ ਇਹ ਵੀ ਵਿੱਚ ਕਿਆਸ ਆਈਆਂ ਨੇ, ਕੁਝ ਮਤਲਬ ਰਿਪੋਰਟਸ ਆ ਰਹੀਆਂ ਨੇ ਵੀ ਵੱਡੇ ਵੱਡੇ ਪੱਧਰ ਤੇ ਕੁਝ ਸ਼ਰਨਾਰਥੀ ਜਾਂ ਬੰਗਲਾਦੇਸ਼ੀ ਇੱਧਰ ਨੂੰ ਇੰਡੀਆ ਵੱਲ ਆ ਸਕਦੇ ਨੇ, ਤੇ ਸੁਰੱਖਿਆ ਸੁਰੱਖਿਆ ਕਿਵੇਂ ਯਕੀਨੀ ਬਣਾਈ ਜਾਊਗੀ ਜਿਹੜੇ ਹਿੰਦੂ ਪਰਿਵਾਰ ਨੇ ਉੱਥੇ, ਜਾਂ ਹਿੰਦੂ ਜਿਵੇਂ ਤੁਸੀਂ ਸਿੰਬਲਸ ਦਾ ਜ਼ਿਕਰ ਕੀਤਾ, ਉੱਥੇ ਕੋਈ ਧਾਰਮਿਕ ਜਗ੍ਹਾ ਬਣੀ ਹੋਈ ਹੈ, ਤਾਂ ਉਹਨਾਂ ਦੀ ਵੀ ਸੇਫਟੀ ਤੇ ਸਿਕਿਉਰਿਟੀ ਦਾ ਦੇਖਣਾ ਪੈਣਾ।
ਅੱਗੇ ਵੀ ਇੰਝ ਹੀ ਹੋਇਆ।
ਇਹ ਕਿਹੜੇ ਤਰੀਕੇ ਨਾਲ ਇਸ ਚੀਜ਼ਾਂ ਸੈਟਲ ਕਿਵੇਂ ਹੋਣਗੀਆਂ? ਕਿਉਂਕਿ ਸਵਾਲ ਇਹੀ ਖੜਾ ਹੋਈ ਜਾ ਰਿਹਾ ਵੀ Bangladesh ਦਾ ਅੱਗੇ ਬਣੂਗਾ ਕੀ?
ਇਹ ਦੇਖੋ ਅਸੀਂ ਦੇਖੋ ਇਹਦੇ ਵਿੱਚ ਦੋ ਚੀਜ਼ਾਂ ਬੜੀਆਂ ਧਿਆਨ ਚ ਦੇਣ ਵਾਲੀਆਂ।
ਜੀ।
ਇੱਕ ਕਿ ਅਸੀਂ ਆਪਣੇ ਆਪ ਨੂੰ ਸੁਧਾਰੀਏ ਇਹ ਤੋਂ ਪਹਿਲਾਂ ਕਿ ਦੂਜਿਆਂ ਵੱਲ ਉਂਗਲੀਆਂ ਕਰੀਏ।
ਓਕੇ।
ਜਦੋਂ ਅਸੀਂ ਆਪਣੇ ਘਰ ਦੇ ਵਿੱਚ ਹੀ ਅੱਗ ਇਹੋ ਜਿਹੇ ਧਰਮ ਦੇ ਨਾਂ ਤੇ ਲਾਉਣ ਲਈ ਤਿਆਰ ਬਰ ਤਿਆਰ ਬੈਠੇ ਹੁੰਦੇ ਹਾਂ, ਤੇ ਬਾਹਰੋਂ ਸੇਕ ਵੀ ਆਊਗਾ।
ਬਿਲਕੁਲ।
ਉਹ ਆਇਆ। ਇਹ ਆਪਾਂ ਆਪਣੇ ਆਪ ਨੂੰ ਪਹਿਲਾਂ ਆਪਾਂ ਆਪਣਾ ਮਾਈਂਡ ਸੈਟ ਡੈਮੋਕ੍ਰੈਟਿਕ ਕਰੀਏ, ਸੈਕੂਲਰ ਕਰੀਏ। ਸੈਕੂਲਰਿਜ਼ਮ ਦੇ ਨਾਲ ਨਾਲ ਤੇ ਵੇਹ ਲੱਗਦੀ ਹੈ ਬੀਜੇਪੀ ਨੂੰ, ਗੁੱਸਾ ਆਉਂਦਾ ਵੀ ਇਹ ਕਿ ਸੈਕੂਲਰ ਕੀ ਹੋਇਆ ਇੱਥੇ ਹਿੰਦੂ ਰਾਸ਼ਟਰ।
ਜੀ
ਇਹੋ ਜਿਹੀਆਂ ਗੱਲਾਂ ਜਦੋਂ ਤੁਸੀਂ ਗੁਆਂਢ 'ਚ ਬੈਠੇ ਜਿਹੜੇ ਇਸਲਾਮਿਕ ਕੰਟਰੀ ਹੈਗੇ ਆ, ਪਾਕਿਸਤਾਨ ਇਸਲਾਮਿਕ ਦੇਸ਼ ਹੈਗਾ, ਇਹ ਵੀ ਇਸਲਾਮਿਕ ਹੀ ਸਮਝੋ ਇਹਨੂੰ ਪ੍ਰੈਕਟੀਕਲੀ, ਤੇ ਇਹ ਜਿਹੜੇ ਆ ਕਿਤੇ ਉਹਨਾਂ ਦੇ ਖੁਸ਼ਗਵਾਰ ਥੋੜੀ ਹੋਣਗੇ।
ਜੀ
ਹੁਣ ਜਿਹੜੀ ਤੁਹਾਡੀ ਰਹੀ ਦੂਜੀ ਗੱਲ ਕਿ ਉਹ ਕੀ ਬਣੂ, ਸ਼ਰਨਾਰਥੀ ਵੱਡੇ ਪੱਧਰ ਤੇ ਆਉਣਗੇ, ਜਿਸ ਤਰੀਕੇ ਨਾਲ ਅਟੈਕ ਹੋਣੇ ਸ਼ੁਰੂ ਹੋਏ ਆ, ਹੋ ਸਕਦਾ ਉੱਥੇ ਇੱਕ ਤੇ ਹਿੰਦੂ ਲੋਕ ਆਉਣ, ਮੁਸਲਿਮ ਵੀ ਜਿਹੜੇ ਅਵਾਮੀ ਲੀਗ ਦੇ ਭੱਜ ਕੇ ਆਉਣ। ਸ਼ੇਖ ਹਸੀਨਾ ਖੁਦ ਭੱਜ ਗਈ ਆ ਤੇ ਉਹਨਾਂ ਦੇ ਜਿਹੜੇ ਨਾਲ ਦੇ ਪੈਰੋਕਾਰ ਆ ਉਹ ਨਹੀਂ ਭੱਜਣਗੇ।
ਜੀ ਬਿਲਕੁਲ। ਆਪ ਉਹ ਤਾਂ ਉਹ ਤਾਂ ਆਪ ਹਾਂ ਭੱਜੇ ਨੇ। ਬਿਲਕੁਲ।
ਉਹਨਾਂ ਦੀ ਜਿਹੜੀ ਅਵਾਮੀ ਲੀਗ ਪਾਰਟੀ ਹੈ, ਉਹਦੇ ਲੀਡਰ ਜਾਂ ਉਹਦੇ ਸਪੋਰਟਰ ਜਿਹੜੇ ਅੱਜ ਤੱਕ ਤੀਹ ਪਰਸੈਂਟ ਦੀਆਂ ਫਾਇਦੇ ਲੈਂਦੇ ਰਹੇ ਆ, ਜਿਹਦੇ ਤੋਂ ਸਾਰਾ ਰੌਲਾ ਪਿਆ, ਰਿਜ਼ਰਵੇਸ਼ਨ ਤੇ ਰੌਲਾ ਪਿਆ।
ਸਾਰਾ ਰੌਲਾ ਹੀ ਤੀਹ ਪਰਸੈਂਟ ਤੋਂ, ਬਿਲਕੁਲ ਜੀ, ਉਹ ਉਹਦੇ ਤੋਂ ਹੀ ਤਾਂ ਰੌਲਾ ਪਿਆ ਹੋਇਆ ਸਾਰਾ।
ਹਾਂ, ਟੋਟਲ ਰਿਜ਼ਰਵੇਸ਼ਨ ਉਹਨਾਂ ਨੇ ਛਪੰਜਾ ਪਰਸੈਂਟ ਕੀਤੀ ਹੋਈ ਸੀਗੀ, ਤੇ ਜਿਹਦੇ ਚ ਤੀਹ ਪਰਸੈਂਟ ਤੇ ਸਿੱਧੇ ਹੀ ਉੱਨੀ ਸੌ ਇਕਹੱਤਰ ਵਾਲੇ ਵਾਰ ਵੈਟਰਨ ਲਈ ਉਹ ਇਹਨਾਂ ਨੂੰ ਜਾਂਦੀ ਸੀ, ਇਹਨਾਂ ਦੇ ਬੰਦਿਆਂ ਨੂੰ ਜਾਂਦੀ ਸੀ, ਸ਼ੇਖ ਜੀ ਇਹਨਾਂ ਦੇ ਬੰਦਿਆਂ ਨੂੰ, ਪਰਿਵਾਰਾਂ ਨੂੰ।
ਜੀ।
ਹੁਣ ਉਹ ਸਾਰੇ ਇਹ ਗੁੱਸਾ ਉਧਰ ਨੂੰ ਵੀ ਜਾ ਰਿਹਾ। ਇਸ ਲਈ ਉਹ ਕੱਲਾ ਕਮਿਊਨਲ ਹੀ ਨਹੀਂ ਹੋਊਗਾ, ਸਗੋਂ ਜਿਹੜੇ ਅਵਾਮੀ ਲੀਗ ਦੇ ਜਾਂ ਇੰਡੀਅਨ ਹਿੱਤ ਦੇ ਲੋਕ ਉੱਥੇ ਮੁਸਲਮਾਨ ਵੀ ਬੈਠੇ ਆ, ਉਹਨਾਂ ਨੂੰ ਇੱਧਰੋਂ ਭਜਾਉਣਗੇ।
ਜੀ
ਇੱਧਰ ਸਾਡੇ ਅਸਾਮ ਦੇ ਵਿੱਚ ਤੇ ਪੱਛਮੀ ਬੰਗਾਲ ਵਾਲੇ ਤੇ ਸ਼ਾਇਦ ਇੰਨੇ ਹੋਸਟਾਈਲ ਨਾ ਹੋਣ, ਪਰ ਬਾਕੀ ਨਾਰਥ ਈਸਟ ਦੇ ਵਿੱਚ ਤੇ ਖਾਸ ਕਰਕੇ ਅਸਾਮ ਦੇ ਵਿੱਚ ਤੇ ਕਹਿਣਗੇ ਫੋਰੇਨਰ ਆ ਗਏ, ਫੋਰਨਰ ਆ ਗਏ, ਪਹਿਲੇ ਰੌਲਾ ਪਿਆ ਹੋਇਆ।
ਜੀ
ਇਹ ਕਾਫੀ ਪੇਚੀਦਾ ਮਾਮਲਾ ਆ। ਦੂਸਰੀ ਜਿਹੜੀ ਇੰਪੋਰਟੈਂਟ ਗੱਲ ਹੈ ਇਹਦੇ 'ਚ, ਕਿਉਂਕਿ ਤੁਸੀਂ ਇੰਟਰਨੈਸ਼ਨਲ ਮੁੱਦਾ ਛੇੜਿਆ, ਸ਼੍ਰੀਲੰਕਾ ਸਾਡੇ ਕੋਈ ਬਹੁਤਾ ਨਾਲ ਨਹੀਂ ਹੈ।
ਹਾਂਜੀ
ਮਾਲਦੀਵ ਦਾ ਅਸੀਂ ਦੇਖ ਲਿਆ, ਉਹ ਚੀਨ ਆਪਣਾ ਬੰਦਾ ਠੋਕ ਕੇ ਲੈ ਆਇਆ। ਇੱਥੇ ਹੁਣ ਚੀਨ ਤੇ ਅਮਰੀਕਾ ਦੇ ਹਿੱਤ ਆਪਸ ਵਿੱਚ ਕਿੰਨੇ ਕੁ ਆ, ਜਿਹੜੀ ਹੁਣ ਜੋ ਉੱਥੇ ਸੱਤਾ ਆਊਗੀ ਇਹ ਅਜੇ ਦੇਖਣ ਵਾਲੀ ਗੱਲ ਆ, ਪਰ ਹੈ ਜ਼ਰੂਰ ਨਾਰਥ ਈਸਟ ਸਾਰਾ। ਇੱਥੇ ਦੀ ਇਹ ਵੀ ਗੱਲ ਚੱਲ ਰਹੀ ਹੈ ਕਿ ਸ਼ਾਇਦ ਅਮਰੀਕਾ ਕੋਈ ਨਾਰਥ ਈਸਟ ਦੇ ਕ੍ਰਿਸਚੀਅਨ ਨੂੰ ਮਿਲਾ ਕੇ, ਇੱਥੋਂ ਦੇ ਕ੍ਰਿਸਚੀਅਨ ਨੂੰ ਮਿਲਾ ਕੇ, ਮਿਆਂਮਾਰ ਦੇ ਕ੍ਰਿਸਚੀਅਨ ਨੂੰ ਮਿਲਾ ਕੇ ਇੱਕ ਕੋਈ ਨਵਾਂ ਦੇਸ਼ ਦੇ ਤੌਰ ਤੇ ਵੀ ਉਤਸ਼ਾਹਤ ਕਰਨ ਦੀ ਕੋਸ਼ਿਸ਼ ਕਰੇ। ਅਮਰੀਕਾ ਬਾਰੇ ਇਹ ਚਰਚਾ ਮੈਂ ਅਖਬਾਰਾਂ 'ਚ ਪੜ੍ਹ ਰਿਹਾ।
ਹਾਂਜੀ ਜੀ ਜੀ
ਇਸ ਲਈ ਉਹ ਜਾਣੀ ਕੋਸ਼ਿਸ਼ ਕਰਦਾ। ਇਸ ਲਈ ਇਹ ਨਾ ਅਜੇ ਇਹਦੇ ਜਿਹੜੀ ਨਾ ਪੇਚੀਦਗੀਆਂ ਆ, ਸਾਰੀਆਂ ਕੰਪਲੈਕਸ ਚੀਜ਼ਾਂ, ਉਹ ਹੌਲੀ ਹੌਲੀ ਉਘੜ ਕੇ ਦੋ ਚਾਰ ਦਿਨ 'ਚ ਸਾਹਮਣੇ ਆ ਜਾਣਗੀਆਂ। ਪਰ ਆਪਾਂ ਇਹ ਅਰਦਾਸ ਕਰੋ ਕਿ ਉਹ ਲੋਕ ਸ਼ਾਂਤ ਰਹਿਣ। ਬਹੁਤ ਬਲੱਡ ਸ਼ੈਡ ਹੋ ਗਿਆ। ਰਾਜ ਕਿਸੇ ਦਾ ਵੀ ਹੋਵੇ, ਲੋਕ ਸ਼ਾਂਤੀ ਚਾਹੁੰਦੇ ਆ, ਨੁਕਸਾਨ ਨਹੀਂ ਹੋਣਾ ਚਾਹੀਦਾ। ਪ੍ਰਾਪਰਟੀ ਸਾੜੋਗੇ, ਭੰਨੋਗੇ, ਉਹ ਆਪਣੇ ਹੀ ਦੇਸ਼ ਦੀ ਆ। ਅਸੀਂ ਤੇ ਇਹੋ ਤਮੰਨਾ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਜਿਹੜੀ ਅਕਲ ਆ ਤੇ ਸ਼ਾਂਤੀ ਆ ਤੇ ਸਹਿਜ ਮਨ ਉੱਥੇ ਪ੍ਰਵੇਲ ਕਰੇ।
ਕਿਉਂਕਿ ਵੱਡਾ ਨੁਕਸਾਨ ਹੋ ਰਿਹਾ ਆਮ ਲੋਕਾਂ ਦੀ। ਆਪਾਂ ਜੇ ਜ਼ਿਕਰ ਕਰੀਏ, ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਪ੍ਰਾਪਰਟੀਆਂ ਦਾ ਜਾਂ ਹੋਰ ਤਾਂ ਨੁਕਸਾਨ ਹੋ ਰਿਹਾ, ਲੋਕ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ ਤੇ ਇੰਡੀਆ ਦੇ ਲਈ ਵੀ ਵੱਡੀਆਂ ਚੁਣੌਤੀਆਂ ਖੜੀਆਂ ਨੇ ਜੀ। ਭਾਰਤ ਲਈ ਵੱਡੀ ਚੁਣੌਤੀ ਹੈ, ਪੀਐਮ ਮੋਦੀ ਲਈ ਵੱਡੀ ਚੁਣੌਤੀ ਹੈ ਇਹ।
ਅਸੀਂ ਬਿਲਕੁਲ ਚਾਰੇ ਪਾਸਿਓਂ ਘੇਰੇ ਜਾ ਰਹੇ ਹਾਂ।
ਜੀ
ਜਾਣੀ ਜਿਹੜਾ ਨੇਪਾਲ ਆ, ਸਾਡੇ ਨਾਲ ਬਾਰਡਰ ਲੱਗਦਾ, ਸਾਡਾ ਬਾਰਡਰ ਖੁੱਲ੍ਹਾ ਆ, ਹਾਲਾਂਕਿ ਬਹੁਤ ਸਾਰੀ ਉਹ ਕਿਸੇ ਵੇਲੇ ਹਿੰਦੂ ਸਟੇਟ ਹੀ ਸੀ, ਹੁਣ ਤੇ ਨਹੀਂ ਆਪਣੇ ਆਪ ਨੂੰ ਹਿੰਦੂ ਕਹਿੰਦੇ।
ਜੀ
ਉਹ ਉਹ ਵੀ ਬੜਾ ਚੀਨ ਦੇ ਪ੍ਰਭਾਵ ਥੱਲੇ ਆ। ਕਾਫੀ ਵੱਡਾ ਗਰੁੱਪ ਆ ਜਿਹੜਾ ਉਹਨਾਂ ਦਾ ਚੀਨ ਦੀ ਉੱਥੇ ਸਪੋਰਟ ਕਰਦਾ। ਨਾਲੇ ਚੀਨ ਕੋਲ ਪੈਸੇ ਆ ਲੋਕਾਂ ਨੂੰ ਦੇਣ ਲਈ, ਖਰੀਦਣ ਲਈ, ਵਰਤਣ ਲਈ, ਸਾਡੇ ਕੋਲ ਤੇ ਜੂਆਂ ਵੀ ਨਹੀਂ ਹੈਗੀਆਂ।
ਜੀ
ਇਸ ਲਈ ਇਸ ਲਈ ਸਾਨੂੰ ਬੜਾ ਫੂਕ ਫੂਕ ਕੇ ਕਦਮ, ਉਹ ਠੀਕ ਕਹਿ ਰਹੇ ਜਿਹੜੇ ਡਿਪਲੋਮੈਟ ਹੈ ਕਿ ਫੂਕ ਫੂਕ ਕੇ ਕਦਮ ਰੱਖੋ। ਅਸੀਂ ਚਾਰੇ ਪਾਸਿਓਂ ਘਿਰਦੇ ਜਾ ਰਹੇ ਹਾਂ। ਮਿਆਂਮਾਰ 'ਚ ਸਾਡਾ ਪਹਿਲਾਂ ਹੀ ਕੁਝ ਨਹੀਂ ਹੈਗਾ, ਸਾਡੀ ਵਿਰੋਧਤਾ ਹੈਗੀ ਉੱਥੇ, ਤੁਹਾਨੂੰ ਪਤਾ ਹੀ ਜਿਹੋ ਜਿਹਾ ਫੌਜੀ ਸ਼ਾਸਨ, ਇੱਥੇ ਵੀ ਫੌਜੀ ਸ਼ਾਸਨ ਆ ਗਿਆ।
ਹਾਂਜੀ
ਨੇਪਾਲ ਦੀ ਰੀੜ੍ਹ ਦੀ ਹੱਡੀ ਹੈ ਨਹੀਂ, ਤਕੜਾ ਨਹੀਂ ਓਨਾ ਹੈਗਾ ਕਿ ਉਹ ਕਿਸੇ ਨੂੰ ਵੀ ਆਪਣੀ ਮਰਜ਼ੀ ਦੇ ਨਾਲ ਚਲਾ ਸਕੇ। ਉਹ ਬਣ ਰਿਹਾ Bangladesh ਦਾ ਹਾਲ ਦੀ ਘੜੀ ਇਹ ਬਣ ਰਿਹਾ ਕਿ ਵੱਡੀਆਂ ਜਿਹੜੀਆਂ ਸ਼ਕਤੀਆਂ ਹੋਣਗੀਆਂ, ਉਹਦਾ ਲੜਾਈ ਦਾ ਮੈਦਾਨ, ਖਿੱਚੋਤਾਣ ਦਾ ਮੈਦਾਨ ਹੋ ਨਿਬੜੂਗਾ, ਕਿਉਂਕਿ ਜਿਹੜੇ ਮਾੜੇ ਕੰਟਰੀ ਆ ਉਹ ਦੂਜਿਆਂ ਤੇ ਬਹੁਤ ਡਿਪੈਂਡੈਂਟ ਹੁੰਦੇ ਆ ਤੇ ਉਹਨਾਂ ਦੀ ਨਿਰਭਰਤਾ ਉਹਨਾਂ ਨੂੰ ਮਾਰ ਲੈਂਦੀ ਆ।
ਡਿਪੈਂਡੈਂਟ ਹੁੰਦੇ
ਉਹ ਆਪਣੇ ਹਿੱਤ ਦਾ ਸੱਚ ਵੀ ਸਿਰ ਉੱਚਾ ਕਰਕੇ ਨਹੀਂ ਕਹਿ ਸਕਦੇ। ਇਹ ਹਾਲਤ ਇਸ ਵੇਲੇ Bangladesh ਦੀ ਰਾਜਨੀਤਿਕ ਤੌਰ ਤੇ ਤੇ ਆਰਥਿਕ ਤੌਰ ਤੇ ਬਣੀ ਹੋਈ।
ਬਣੀ ਹੋਈ ਹੈ। ਸ਼ੇਖ ਹਸੀਨਾ ਨੂੰ ਲੈ ਕੇ ਵੀ ਚਰਚਾਵਾਂ ਛਿੜੀਆਂ ਹੋਈਆਂ ਨੇ। ਉਹ ਕਹਿੰਦੇ ਉਹਨਾਂ ਨੇ ਕਿੱਥੇ ਜਾ ਕੇ ਸ਼ਰਨ ਲੈਣੀ ਹੈ, ਇਸ ਨੂੰ ਲੈ ਕੇ ਵੀ ਸਵਾਲ ਖੜੇ ਹੋਏ ਨੇ। ਕੋਈ ਕਹਿ ਰਿਹਾ ਜੀ ਲੰਡਨ ਜਾ ਸਕਦੇ ਨੇ, ਕੋਈ ਕਹਿੰਦੇ ਨੇ ਭਾਰਤ ਦੇ ਵਿੱਚ ਸ਼ਰਨ ਲੈ ਸਕਦੇ ਨੇ, ਜਾਂ ਕੋਈ ਕਹਿੰਦੇ ਵੀ ਫਿਨਲੈਂਡ ਵੀ ਜਾ ਸਕਦੇ ਨੇ। ਉਹਨਾਂ ਦੀ ਸ਼ਰਨ ਨੂੰ ਲੈ ਕੇ ਵੀ ਚਰਚਾ ਛਿੜੀ ਹੋਈ ਹੈ। ਤੁਹਾਨੂੰ ਕੀ ਲੱਗਦਾ ਹੈ ਕਿਸ ਤਰ੍ਹਾਂ ਦਾ ਹੋ ਸਕਦਾ ਵਰਤਾਰਾ?
ਕਿਤੇ ਚਲੇ ਜਾਣ ਕੀ ਫਰਕ ਪਊਗਾ? ਦੇਖੋ, ਇੱਕ ਗੱਲ ਸਾਫ਼ ਹੋ ਜਾਊਗਾ, ਇਹ ਗੱਲ ਸਾਫ਼ ਹੈ, ਚਲੋ ਪ੍ਰਧਾਨ ਮੰਤਰੀ ਰਹੇ ਆ, ਨਹੀਂ ਤੇ ਇੰਡੀਆ 'ਚ ਤੇ ਬੈਠੀ ਹੈ, ਜੇ ਨਹੀਂ ਵੀ ਕਿਤੇ ਹੋਰ ਜਾਣ ਨੂੰ ਰਾਹ ਮਿਲਦਾ, ਇੱਥੇ ਤੇ ਉਹਨੂੰ ਸੇਫ ਹੀ ਹੈਗਾ, ਕੋਈ ਉਹਦੇ ਉਹ ਨਹੀਂ ਗੱਲ।
ਪਰ ਇਹ ਵੀ ਚੱਕਰ ਆ। ਹਾਂਜੀ ਬਿਲਕੁਲ
ਦੂਸਰੀ ਗੱਲ ਹੈ ਕਿ ਕਿਹੜਾ ਉਹਨੂੰ ਸ਼ੈਲਟਰ ਦਿੰਦਾ, ਉੱਥੋਂ ਇਹ ਪਤਾ ਲੱਗੂਗਾ ਕਿ ਇਹ ਕਿਹੜੇ ਹਿੱਤ ਕਿੱਥੇ ਕਿਸ ਤਰੀਕੇ ਨਾਲ ਜੁੜੇ ਹੋਏ ਆ। ਇਸੇ ਕਰਕੇ ਮੈਂ ਕਹਿੰਦਾ ਕਿ ਉਹ ਨਿਕਲ ਆਏ ਉੱਥੋਂ, ਬਚ ਕੇ ਨਿਕਲ ਆਏ। ਉਹਨਾਂ ਤੇ ਭਾਸ਼ਣ ਦੇਣਾ ਸੀਗਾ ਟੀਵੀ ਤੇ ਜਾਂ ਜਿਹੜਾ ਮੀਡੀਆ ਦੇ ਵਿੱਚ ਪੌਣੇ ਘੰਟੇ ਦਾ ਕਿਸ ਤਰੀਕੇ ਨਾਲ, ਉਸੇ ਹੀ ਸਮੇਂ ਦੇ ਵਿੱਚ ਉਹਨਾਂ ਨੂੰ ਭਾਸ਼ਣ ਤੇ ਕੀ ਦੇਣਾ ਸੀ, ਉਹਨਾਂ ਨੇ ਕਿਹਾ ਕਿ ਤੂੰ ਛੇਤੀ ਰਿਜ਼ਾਈਨ ਕਰ ਔਰ ਜਿਹੜਾ ਡਿਫੈਂਸ ਫੋਰਸ ਦੇ ਹੈਲੀਕਾਪਟਰ 'ਚ ਉਹਨੂੰ ਤੋਂ ਉੱਥੋਂ ਚੜਾ ਕੇ ਤੇ ਬਚਾ ਕੇ ਲੈ ਗਏ।
ਜੀ, ਨਿਕਲਣ ਦੀ ਗੱਲ ਕਰੋ ਇੱਥੋਂ।
ਮੈਨੂੰ ਇਹ ਸੀਨ ਯਾਦ ਆ ਰਿਹਾ ਸੀ ਜਦੋਂ ਸੰਨ ਪਝੱਤਰ ਦੇ ਵਿੱਚ ਵੀਅਤਨਾਮ ਦੇ ਵਿੱਚੋਂ ਜਿਹੜੀਆਂ ਅਮਰੀਕਨ ਫੋਰਸ, ਦੇਖੋ ਕਿੱਡਾ ਪਾਵਰਫੁਲ ਸੀ ਅਮਰੀਕਾ, ਤੇ ਉਹ ਤੇ ਡੂਮਣੇ ਦੀਆਂ ਮੱਖੀਆਂ ਨਾਲ ਲੜਾਈ ਲੜਦੇ ਸੀ, ਤੀਰ ਕਮਾਨਾਂ ਦੇ ਤੀਰ ਕਮਾਨਾਂ ਦੇ ਆਪੋਜ਼ਿਟ ਨਪਾਮ ਬੰਬ ਜਿਹੜੇ ਕਾਰਪੇਟ ਬੰਬਿੰਗ ਕਰਦੇ ਸੀਗੇ ਅਮਰੀਕਨ, ਇੰਨਾ ਫਰਕ ਸੀਗਾ।
ਹਾਂਜੀ ਹਾਂਜੀ,
ਪਰ ਉਹ ਜਿੱਥੇ ਇਹਨਾਂ ਨੂੰ ਭੱਜਣ ਲਈ ਰਾਹ ਨਹੀਂ ਲੱਭਿਆ, ਐਮਬੈਸੀ ਦਾ ਜਿਹੜਾ ਸਾਰਾ ਕਾਗਜ਼ ਪੱਤਰ ਰਿਕਾਰਡ ਫੂਕ ਕੇ ਧੂੰਆਂ ਕਰਕੇ ਉਹਦੇ 'ਚ ਹੈਲੀਕਾਪਟਰ ਉਡਾ ਕੇ ਲੈ ਕੇ ਆਏ ਸੀ ਅਮਰੀਕਨ, ਆਪਣੇ ਆਪ ਨੂੰ ਬਚਾ ਕੇ।
ਲੈ ਦੱਸੋ ਜੀ।
ਮੈਨੂੰ ਉਹ ਸੀਨ ਯਾਦ ਆ ਰਿਹਾ ਸੀ ਕਿ ਕਿਵੇਂ ਸ਼ੇਖ ਹਸੀਨਾ ਜਿਹਨੇ ਇੰਨੇ ਲੋਕਾਂ ਦੀਆਂ ਜਾਨਾਂ ਲਹੂ ਲੁਹਾਨ ਕੀਤੀਆਂ, ਤਾਂ ਉਹ ਉੱਥੇ ਕਿਵੇਂ ਉੱਡ ਕੇ ਭੱਜੀ ਹੋਊਗੀ। ਉਹ ਹਾਲਤ ਉਹ ਤੇ ਬਚ ਗਈ ਆ, ਪਰ ਬਾਕੀ ਦੇ ਜਿਹੜੇ ਪੈਰੋਕਾਰ ਆ ਉਹ ਉੱਥੇ ਅਜੇ ਜ਼ਰੂਰ ਇਨਸਿਕਿਉਰ ਮਹਿਸੂਸ ਕਰ ਰਹੇ ਹੋਣਗੇ। ਜੇ ਨਵਾਂ ਜਿਹੜੇ ਜਨਰਲ ਹੈਗੇ ਆਰਮੀ ਦੇ, ਉਹ ਛੇਤੀ ਕੰਟਰੋਲ ਕਰ ਪਾਉਂਦੇ ਆ ਜਾਂ ਹੋਰ ਕੋਈ ਸ਼ਕਤੀਆਂ ਬਹੁਤ ਇਸ ਕਿਸਮ ਦੇ ਵੈਂਡਲਿਜ਼ਮ ਨੂੰ ਜਾਂ ਆਪ ਹੁਦਰੇਪਣ ਨੂੰ ਸ਼ਹਿ ਸ਼ਹਿ ਨਹੀਂ ਦਿੰਦੇ, ਤਾਂ ਉਹ ਸਾਡੇ ਦੇਸ਼ ਲਈ ਵੀ ਤੇ ਉਹਨਾਂ ਆਪਣੇ ਲੋਕਾਂ ਲਈ ਵੀ ਉਹ ਇੱਕ ਚੰਗਾ ਚੰਗਾ ਸੁਨੇਹਾ ਹੋਊਗਾ, ਚੰਗਾ ਮਾਹੌਲ ਹੋਊਗਾ।
ਜੀ। ਤੇ ਪ੍ਰੋਫੈਸਰ ਸਾਹਿਬ, ਇਹ ਵੀ ਚਰਚਾਵਾਂ ਛਿੜੀਆਂ ਹੋਈਆਂ ਨੇ ਵੱਖ-ਵੱਖ ਮੀਡੀਆ ਅਦਾਰਿਆਂ ਤੇ, ਉਹ ਕਹਿੰਦੇ ਇਹ ਜਿਹੜੀ ਸਾਜ਼ਿਸ਼ ਹੈ, ਇਹ Bangladesh ਦਾ ਜੋ ਵੀ ਹੁਣ ਬਦ ਤੋਂ ਬੱਤਰ ਹਾਲਾਤ ਹੋਏ ਨੇ, ਵੀ ਇਹ ਸਾਜ਼ਿਸ਼ ਰਚੀ ਕਿਹਨੇ ਹੈ, ਇਹਦੇ ਪਿੱਛੇ ਤਾਕਤਾਂ ਕਿਹੜੀਆਂ ਨੇ, ਇਹਦੇ ਪਿੱਛੇ ਦੀ ਵੀ ਬੜੀ ਵੱਡੀ ਚਰਚਾ ਚੱਲ ਰਹੀ ਹੈ।
ਚਰਚਾ ਦੇਖੋ ਜੋ ਮਰਜ਼ੀ ਹੋਵੇ, ਦੋ ਹੀ ਵੱਡੀਆਂ ਤਾਕਤਾਂ ਆ, ਇੱਕ ਚੀਨ ਆ, ਇੱਕ ਅਮਰੀਕਾ ਆ, ਦੋਹਾਂ ਦੇ ਹੀ ਹਿੱਤ ਆ। ਦੁਨੀਆ 'ਚ ਜਿੱਥੇ ਵੀ ਕੁਝ ਹੁੰਦਾ ਦੋਵੇਂ ਹੀ ਉਹਨੂੰ ਕਲੋਜ਼ਲੀ ਮੋਨੀਟਰ ਕਰਦੇ ਆ, ਖਾਸ ਕਰਕੇ ਅਮਰੀਕਾ ਤੇ ਬਹੁਤ ਪੁਰਾਣਾ ਕਰ ਰਿਹਾ।
ਜੀ ਬਿਲਕੁਲ
ਵੈਨੇਜ਼ੁਏਲਾ ਦੇ ਵਿੱਚ ਆ ਹੁਣੇ ਹੀ ਮਦੂਰੋ, ਮੈਨੂੰ ਉਹਦਾ ਮੁੱਦਾ ਕਿਆ ਨਾਮ ਉਹਦਾ ਭੁੱਲ ਗਿਆ, ਉਹ ਪਿਛਲੇ ਵੀਹ ਪੱਚੀ ਸਾਲ ਦਾ ਉਹੀ ਪ੍ਰੈਜ਼ੀਡੈਂਟ ਹੈਗਾ, ਉਹ ਇਲੈਕਸ਼ਨ ਜਿੱਤ ਕੇ ਹੁਣੇ ਹਟਿਆ, ਸੋਸ਼ਲਿਸਟ ਹੈਗਾ।
ਜੀ।
ਤਾਂ ਉਸ ਦੇ ਵਿਰੁੱਧ ਮਤਲਬ ਮਾਰ ਉੱਥੇ ਲਾਲਾ ਲਾਲਾ ਆਲਮੋਸਟ ਜਿਸ ਤਰ੍ਹਾਂ Bangladesh ਹੋਇਆ ਉਂਝ ਕੂ ਕਰਨ ਦਾ ਹੈ, ਪੂਰੀ ਮਾਰਾ ਕੁੱਟੀ, ਪ੍ਰੋਟੈਸਟ, ਵਾਇਲੈਂਟ ਪ੍ਰੋਟੈਸਟ, ਇਹ ਸਾਰਾ ਕੁਝ ਅੱਗਾਂ ਉੱਗਾਂ ਵਾਲਾ ਕੰਮ ਸ਼ੁਰੂ ਕੀਤਾ।
ਜੀ,
ਪਤਾ ਨਹੀਂ ਹੁਣ ਤੇ ਖਬਰ ਤੋਂ ਬਾਹਰ ਆ, ਉਹ ਸ਼ਾਇਦ ਕੰਟਰੋਲ ਹੋ ਗਿਆ ਹੋਵੇ।
ਹਾਂਜੀ।
ਇਹ ਜਿਹੜੇ ਇੰਟਰਨੈਸ਼ਨਲ ਪਾਵਰ ਬਲੌਕਸ ਹੁੰਦੇ ਆ, ਜਿਵੇਂ ਨਾਟੋ ਹੈ, ਆਸਟ੍ਰੇਲੀਆ, ਨਿਊਜ਼ੀਲੈਂਡ, ਫਿਰ ਇੰਗਲੈਂਡ, ਕੈਨੇਡਾ, ਅਮਰੀਕਾ, ਇਹ ਪੂਰਾ ਐਕਸਿਸ ਹੈ ਇੱਕ, ਹੈ ਨਾ।
ਜੀ ਜੀ
ਦੂਜੇ ਪਾਸੇ ਤੁਹਾਨੂੰ ਪਤਾ ਹੀ ਆ ਨਾਰਥ ਕੋਰੀਆ, ਰਸ਼ੀਆ, ਹਾਂ ਰਸ਼ੀਆ ਹੈਗਾ, ਉਹਦੇ ਨਾਲ ਚਾਈਨਾ ਹੈਗਾ, ਇੰਡੀਆ ਵਿੱਚ ਵਿਚਾਲੇ ਤੁਰਿਆ ਫਿਰਦਾ, ਥੋੜਾ ਜਿਹਾ ਇੱਧਰ ਥੋੜਾ ਜਿਹਾ ਉੱਧਰ।
ਜੀ,
ਇਹ ਜਿਹੜੇ ਨਵੇਂ ਪਾਵਰ ਬਲੌਕਸ ਬਣੇ ਹੋਏ ਆ, ਉਹਦੇ ਵਿੱਚ ਮਾੜੇ ਧਿਰਾਂ ਨੂੰ ਤੇ ਕੋਈ ਨਾ ਕੋਈ ਸਾਈਡ ਹੀ ਲੈਣੀ ਪੈਂਦੀ, ਕਿੰਨੀ ਕੁ ਦੇਰ ਨਿਊਟਰਲ ਰਹੋਗੇ?
ਬਿਲਕੁਲ ਸਾਈਡ ਜੀ,
ਤੇ ਉਹਨਾਂ ਦੋਵਾਂ ਹੀ ਧਿਰਾਂ ਦੀ ਆਪੋ ਆਪਣੀ ਕੋਸ਼ਿਸ਼ ਹੁੰਦੀ ਆ ਕਿ ਆਪਣੇ ਆਪਣੇ ਪ੍ਰਭਾਵ ਦੀ ਸਰਕਾਰ ਬਣੇ, ਤਾਂ ਕਿ ਅਸੀਂ ਆਪਣਾ ਉੱਥੇ ਮਾਲ ਵੇਚੀਏ, ਆਪਣੀਆਂ ਪਾਲਿਸੀਆਂ ਲਾਗੂ ਕਰੀਏ, ਆਪਣੇ ਤੌਰ ਤੇ ਇਨਫਰਾਸਟ੍ਰਕਚਰ ਬਣਾ ਕੇ ਉਹਨਾਂ ਦੀ ਇਕਨੋਮੀ ਤੇ ਕੰਟਰੋਲ ਇਹ ਇੱਕ ਨਿਊ ਨਿਊ ਟਾਈਪ ਜਿਹੜਾ ਨਾ ਫਾਈਨੈਂਸ਼ੀਅਲ ਇੰਪੀਰੀਅਲਿਜ਼ਮ ਕਹਿ ਲਓ ਤੁਸੀਂ, ਉਹ ਤੇ ਪੋਲੀਟੀਕਲ ਇੰਪੀਰੀਅਲਿਜ਼ਮ ਸੀ ਨਾ, ਡਾਇਰੈਕਟ ਇੰਟਰਵੈਂਸ਼ਨ ਕਰਕੇ ਸੱਤਾ ਤੇ ਕਬਜ਼ਾ ਕਰਦੇ ਸੀ।
ਕੰਟਰੋਲ ਕਰੀਏ। ਜੀ,
ਉਹ ਹੁਣ ਡਾਇਰੈਕਟ ਨਹੀਂ ਕੋਈ ਆਉਂਦਾ ਦੂਜੇ ਛੋਟੇ ਦੇਸ਼ਾਂ 'ਚ, ਉਹ ਆਪਣਾ ਪੈਸਾ ਇੰਨਾ ਲਾ ਕੇ ਕਰਜ਼ਾਈ ਇੰਨਾ ਕਰ ਦਿੰਦੇ ਆ ਕਿ ਤੁਸੀਂ ਤੁਹਾਨੂੰ ਉਹ ਫਿਰ ਜਿਸ ਤਰ੍ਹਾਂ ਰਿੱਛ ਦੇ ਨੱਕ 'ਚ ਨਕੇਲ ਪਾ ਕੇ ਨਚਾਉਂਦੇ ਆ ਨਾ, ਹੁੰਦਾ ਤੇ ਬੜਾ ਤਕੜਾ ਵਿਚਾਰਾ ਕਰ ਨਹੀਂ ਸਕਦਾ, ਨੱਚਣਾ ਪੈਂਦਾ।
ਹਾਂਜੀ
ਇਹ ਫਿਰ ਜਿਹੜੇ ਦੇਸ਼ ਆ ਹੁੰਦੇ ਤੇ ਤਗੜੇ ਆ, ਪਰ ਨਕੇਲ ਕਿਸੇ ਦੇ ਹੋਰ ਹੱਥ 'ਚ ਪੈ ਜਾਂ ਹੁੰਦੀ ਆ ਵੱਡੇ ਦੇਸ਼ ਦੇ, ਉਹ ਫਿਰ ਇਹਨਾਂ ਨੂੰ ਨਚਾਉਂਦੇ। ਇਹ ਹਾਲਤ ਬਣਦੀ ਆ ਮਾੜੇ ਗਰੀਬ ਦੇਸ਼ਾਂ ਦੀ। ਤੇ ਸਾਡੇ ਲਈ, ਇੰਡੀਆ ਲਈ ਜਿੱਥੋਂ ਤੱਕ ਸਵਾਲ ਹੈ ਨਾ, ਉਹ ਜ਼ਿਆਦਾ ਇੰਪੋਰਟੈਂਟ ਸਵਾਲ ਇਹ ਹੈਗਾ ਕਿ ਅਸੀਂ ਚਾਰੇ ਪਾਸੋਂ, ਪਾਕਿਸਤਾਨ ਸਾਡੇ ਨਾਲ ਨਹੀਂ, ਮਾਲਦੀਵ ਦਾ ਤੁਹਾਨੂੰ ਦੱਸਦਾ, ਸ਼੍ਰੀਲੰਕਾ ਸਾਡੇ ਨਾਲ ਕੋਈ ਬਹੁਤਾ ਨਹੀਂ, Bangladesh ਇਸ ਤਰ੍ਹਾਂ ਇਹ Sheikh Hasina ਸੀਗੀ, ਉਹ ਉਹਨੂੰ ਤਖਤਾ ਹੀ ਪਲਟ ਦਿੱਤਾ, ਭੱਜਦੀ ਨੂੰ ਰਾਹ ਨਹੀਂ ਲੱਭਿਆ ਜਿਹਨੂੰ ਕਹਿੰਦੇ ਆ।
ਹਾਂਜੀ ਜੀ।
ਤੇ ਫਿਰ ਆਪਾਂ ਮਿਆਂਮਾਰ ਪਹਿਲਾਂ ਨਹੀਂ, ਅਸੀਂ ਘਿਰਦੇ ਜਾਂਦੇ ਆ। ਇਹਦੇ ਲਈ ਸਾਨੂੰ ਬਹੁਤ ਸਤਰਕ ਹੋਣ ਦੀ ਲੋੜ ਆ। ਸ਼ਾਇਦ ਹੋ ਸਕਦਾ ਸਾਨੂੰ ਵੀ ਜ਼ਿਆਦਾ ਕਲੀਅਰਲੀ ਆਪਣੀ ਇੰਟਰਨੈਸ਼ਨਲ ਅਲਾਈਨਮੈਂਟ ਕੋਈ ਕਰਨੀ ਪਏ, ਤਾਂ ਕਿ ਅਸੀਂ ਆਪਣੇ ਆਪ ਨੂੰ ਇਹੋ ਜਿਹੀ ਘੇਰਾਬੰਦੀ ਤੋਂ ਜ਼ਿਆਦਾ ਸੇਫ, ਸੁਰਖਰੂ ਮਹਿਸੂਸ ਕਰੀਏ।
ਮਹਿਸੂਸ ਕਰੀਏ। ਮੇਰਾ ਆਖਰੀ ਸਵਾਲ ਹੈ ਪ੍ਰੋਫੈਸਰ ਸਾਹਿਬ, ਕਹਿੰਦੇ ਉੱਥੇ Bangladesh ਦੇ ਵਿੱਚ ਭਾਰਤ ਵਿਰੋਧੀ ਜਿਹੜੀਆਂ ਤਾਕਤਾਂ ਨੇ ਉਹ ਹਾਵੀ ਹੋ ਰਹੀਆਂ ਨੇ, ਤਾਂ ਭਾਰਤ ਲਈ ਵੀ ਖਤਰਾ ਇੱਕ ਕਿਸਮ ਦਾ ਆਪਾਂ ਕਹਿ ਸਕਦੇ ਹਾਂ?
ਦੇਖੋ ਮੇਰੀ ਗੱਲ ਸੁਣੋ, ਚੰਗੀ ਗੱਲ ਇਹ ਹੈ ਕਿ ਪਹਿਲੀ ਵਾਰੀ ਆ ਕਿ ਮੋਦੀ ਤੇ ਰਾਹੁਲ ਇਸ ਮੁੱਦੇ ਤੇ ਇਕੱਠੇ ਆ।
ਜੀ
ਕਿਉਂ ਇਕੱਠੇ ਹੈਗੇ ਆ? ਉਹ ਇਸ ਕਰਕੇ ਕਿ ਰਾਹੁਲ ਦੀ ਦਾਦੀ ਨੇ ਫੋਰਸਸ ਉੱਥੇ ਭੇਜੀਆਂ ਹੈ, ਮੁਕਤੀ ਬਾਹਿਨੀ ਬਣੀ, ਤੇ ਫਿਰ ਜਾ ਕੇ ਉੱਥੇ ਉਹ ਸਾਰਾ Bangladesh ਦਾ ਜਨਮ ਹੋਇਆ।
ਜੀ
ਹੂੰ ਤੇ ਬੰਗ ਬੰਧੂ ਜਿਹੜਾ ਮੁਜੀਬਰ ਰਹਿਮਾਨ, ਉਹਦਾ ਮਰਡਰ ਕਰਤਾ ਪਚਾਨਵੇਂ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ।
ਜੀ,
ਤੇ ਅਸੀਂ ਲਗਾਤਾਰ ਉੱਥੋਂ ਦੀ ਪੋਲਿਟਿਕਸ ਦੇ ਕਲੋਜ਼ਲੀ ਵਾਚ ਵੀ ਕਰਦੇ ਰਹੇ ਹਾਂ, ਤੇ ਕਿਤੇ ਨਾ ਕਿਤੇ ਸਾਡੀ ਉੱਥੇ ਸ਼ਮੂਲੀਅਤ ਵੀ ਹੈ ਹੈਂ।
ਸ਼ਮੂਲੀਅਤ ਵੀ ਹੈ ਜੀ।
ਤੇ ਜਦੋਂ ਇਹ ਲੋਕ ਇਸ ਗੱਲ ਨੂੰ ਰਿਜ਼ੈਂਟ ਕਰਦੇ ਆ, ਨਾ, ਇਹ ਤੇ ਲੋਕਾਂ ਨੇ ਫੈਸਲਾ ਕਰਨਾ ਨਾ।
ਬਿਲਕੁਲ।
ਅਸੀਂ ਉਹਨਾਂ ਨੂੰ ਕੀ ਦਿੰਨੇ ਆ, ਕੀ ਸਕਾਲਰਸ਼ਿਪ ਦਿੰਨੇ ਆ, ਕੀ ਅਸੀਂ ਉਹਨਾਂ ਦੀਆਂ ਸਿਹਤ ਸਹੂਲਤਾਂ 'ਚ ਇੰਡੀਆ ਸਾਡਾ ਉਹਨਾਂ ਦੀ ਕੋਈ ਮਦਦ ਕਰਦਾ, ਜਾਂ ਸਿਰਫ ਅਸੀਂ ਆਪਣੇ ਹਿੱਤਾਂ ਨੂੰ ਹੀ ਦੇਖ ਕੇ ਉੱਥੇ ਕੁਝ ਕਰਦੇ?
ਜੀ।
ਇਹ ਚੀਜ਼ ਇਹ ਚੀਜ਼ਾਂ ਸਾਰੀਆਂ ਲੋਕ ਦੇਖਦੇ ਆ, ਤੇ ਜੇ ਤੇ ਹੋਣਗੇ ਫਿਰ ਸਾਡਾ ਉਹਨਾਂ ਦਾ ਚੰਗਾ ਰੈਪੂਟੇਸ਼ਨ ਹੋਊਗਾ। ਜੇ ਅਸੀਂ ਇੱਥੇ ਡਾਂਗ ਚੁੱਕੀ ਹੋਊਗੀ, ਬੰਗਲਾਦੇਸ਼ੀ ਵਿਦੇਸ਼ੀ, ਬੰਬੇ ਚੋਂ ਕੱਢੋ, ਅਸਾਮ ਚੋਂ ਕੱਢੋ, ਇਹਨਾਂ ਦੇ ਸਰਵੇ ਕਰੋ, ਇਹ ਤੇ ਉੱਥੋਂ ਆ ਗਏ ਆ। ਅੱਛਾ, ਫੇਰ ਆ ਜਿਹੜੇ ਆਪਾਂ ਹੁਣ ਐਕਟ ਬਣਾਇਆ ਆ, C A A, Citizenship Amendment Act, ਉਹਦੇ ਚ Bangladesh ਦੇ ਮੁਸਲਮਾਨ ਇੱਥੇ ਨਹੀਂ ਆ ਸਕਦੇ, ਨਾ ਪਾਕਿਸਤਾਨ ਦੇ, ਤੇ ਇੱਕ ਇੱਕ ਕਿਹੜੇ ਦੇ ਹੋਰ ਦੇ, ਅਫਗਾਨਿਸਤਾਨ ਦੇ ਸ਼ਾਇਦ।
ਜੀ, ਹਾਂਜੀ, ਅਫਗਾਨਿਸਤਾਨ ਦੇ, ਹਾਂਜੀ।
ਹਾਂ, ਤਾਂ ਜਦੋਂ ਇਹ ਗੱਲਾਂ ਇਸ ਤਰ੍ਹਾਂ ਦੀਆਂ ਅਸੀਂ ਲਗਾਤਾਰ ਮੈਸੇਜ ਦਿਆਂਗੇ ਤਾਂ ਉਹ ਉਹਨਾਂ ਨੂੰ ਖੁਸ਼ਗਵਾਰ ਤੇ ਨਹੀਂ ਨਾ, ਕੋਈ ਚੰਗੀ ਗੁਜ਼ਰਦੀ ਨਹੀਂ ਹੈ ਉੱਥੇ।
ਨਹੀਂ, ਬਿਲਕੁਲ
ਇਸ ਲਈ ਸਾਨੂੰ ਥੋੜ੍ਹਾ ਜਿਹਾ ਵੀ ਸੈਕੂਲਰ ਮਾਈਂਡਸੈਟ ਤੋਂ ਵੱਡੇ ਭਰਾ ਜਿਸ ਤਰ੍ਹਾਂ ਛੋਟੇ ਨੂੰ ਮਦਦ ਕਰਦਾ, ਜੇ ਉਹ ਐਟੀਟਿਊਡ ਲਾਂਗੇ ਤੇ ਉਹ ਸਾਡੇ ਵਿਰੁੱਧ ਕਿਉਂ ਜਾਣਗੇ? ਵੀ ਹਰ ਕੋਈ ਆਪਣੀ ਬਿਹਤਰੀ ਚਾਹੁੰਦਾ।
ਜੀ।
ਇਸ ਲਈ ਇਹਨਾਂ ਨੂੰ ਆਪਣੀ ਪਾਲਿਸੀ ਨੂੰ ਲੋਕਾਂ ਪ੍ਰਤੀ ਸੁਹਿਰਦ ਹੋ ਕੇ ਬਣਾਉਣਾ ਚਾਹੀਦਾ, ਨਾ ਕਿ ਸਿਰਫ ਆੜ ਜਗਾੜ ਕਰਕੇ, ਜੋੜ ਤੋੜ ਕਰਕੇ, ਜਿਵੇਂ ਦੇਸ਼ ਦੀ ਪੋਲਿਟਿਕਸ ਚੱਲ ਰਹੀ ਹੈ, ਦੋ ਲੀਡਰ ਉੱਧਰ ਦੋ ਉੱਧਰ, ਤੇ ਲੋਕ ਵਿਚਾਰੇ ਉਸ ਤਰ੍ਹਾਂ ਹੀ ਹੈ ਨਾ ਮਾਰੂ ਮਰੂ ਮਰੂ ਕਰਦੇ ਫਿਰਦੇ ਆ।
ਮਰੂ, ਜੀ
ਇਸੇ ਤਰੀਕੇ ਨਾਲ ਉੱਥੇ ਦੇ ਲੋਕਾਂ ਨਾਲ ਸੁਹਿਰਦ ਹੋਣ ਤੇ ਲੋਕ ਕੁਦਰਤੀ ਆ, ਕਿਉਂ ਇੰਡੀਆ ਦੇ ਵਿਰੁੱਧ ਆਪਣਾ ਕਿਸੇ ਵੀ ਕਿਸਮ ਦੀ ਧਮਕੀ ਜਾਂ ਕਿਸੇ ਵੀ ਕਿਸਮ ਦੀ ਉਸ ਕਿਸਮ ਦੀ ਨਵਾਂ ਕੋਈ ਮਹਾਜ ਖੜਾ ਕਰਨਗੇ? ਇਹ ਇਸ ਗੱਲ ਨੂੰ ਬੜਾ ਤਾਈਆਂ ਹੀ ਡੈਲੀਕੇਟਲੀ ਹੈਂਡਲ ਕਰਨ ਦੀ ਲੋੜ ਹੈ।
ਬਿਲਕੁਲ ਜੀ। ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ, ਜਿਨ੍ਹਾਂ ਨੇ ਬੜੇ ਤੱਥਾਂ ਦੇ ਆਧਾਰ ਤੇ ਜਿਹੜੀ ਹੈ ਗੱਲਬਾਤ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ ਵੀ Bangladesh ਦੇ ਵਿੱਚ ਹਾਲਾਤ ਕਿਸ ਹੱਦ ਤੱਕ ਨਾਜ਼ੁਕ ਬਣੇ ਹੋਏ ਨੇ। ਹਿੰਦੂ ਪਰਿਵਾਰਾਂ ਤੇ ਇੱਥੋਂ ਤੱਕ ਕਿ ਹਿੰਦੂ ਮੰਦਰਾਂ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ। ਕੱਟੜਪੰਥੀ ਤੇ ਦੇਸ਼ ਵਿਰੋਧੀ ਤਾਕਤਾਂ ਨੇ ਜਿਹੜੇ Bangladesh ਦੇ ਵਿੱਚ ਹਾਵੀ ਹੋ ਰਹੀਆਂ ਨੇ, ਭਾਰਤ ਦੇ ਲਈ ਵੀ ਇੱਕ ਵੱਡੀ ਚੁਣੌਤੀ ਬਣਦਾ ਜਾ ਰਿਹਾ। ਹਾਲਾਂਕਿ ਜ਼ਿਕਰ ਕੀਤਾ ਜਾ ਰਿਹਾ ਵੀ ਸ਼ਰਨਾਰਥੀ ਵੱਡੀ ਗਿਣਤੀ ਦੇ ਵਿੱਚ ਭਾਰਤ ਆ ਸਕਦੇ ਨੇ ਤੇ ਹਿੰਦੂ ਪਰਿਵਾਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਵੀ ਲਗਾਤਾਰ ਮੀਟਿੰਗਸ ਹੋ ਰਹੀਆਂ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਐਸ ਜੈਸ਼ੰਕਰ ਵਿਦੇਸ਼ ਮੰਤਰੀ ਕਈ ਵਾਰ ਮੀਟਿੰਗ ਦੇ ਵਿੱਚ ਕੁਝ ਨਾ ਕੁਝ ਜਿਹੜਾ ਅਹਿਮ ਫੈਸਲੇ ਲੈ ਸਕਦੇ ਨੇ, ਪਰ Bangladesh ਦੇ ਵਿੱਚ ਹਾਲਾਤ ਬੇਹੱਦ ਚਿੰਤਾਜਨਕ ਬਣੇ ਹੋਏ ਨੇ। ਬੜਾ ਜਿਵੇਂ ਪ੍ਰੋਫੈਸਰ ਸਾਹਿਬ ਦੇ ਦੱਸਣ ਮੁਤਾਬਕ ਵੱਡੇ ਪੱਧਰ ਤੇ ਬਲੱਡ ਸ਼ੈਡ ਆ ਜਿਹੜਾ ਉਹ ਹੋਇਆ। ਮੁਜ਼ਾਹਰਿਆਂ ਦੇ ਕਦੋਂ ਤੱਕ ਉਹਨਾਂ ਨੂੰ ਖੂਨੀ ਰੂਪ ਜਿਹੜਾ ਉਹ ਅਖਤਿਆਰ ਕਰ ਲਿਆ ਗਿਆ ਤੇ ਖਾਸ ਕਰਕੇ ਪ੍ਰਾਈਮ ਮਿਨਿਸਟਰ Sheikh Hasina ਉੱਥੋਂ ਭੱਜ ਜਾਂਦੇ ਨੇ, ਉਸ ਤੋਂ ਬਾਅਦ ਜਿਹੜਾ ਫੌਜ ਦੇ ਸਪੁਰਦ ਹੋ ਚੁੱਕਿਆ ਸਾਰਾ ਕੁਝ। ਪਰ ਆਉਣ ਵਾਲਾ ਸਮਾਂ ਬੇਹੱਦ ਨਾਜ਼ੁਕ ਹੈ ਤੇ ਇੰਡੀਆ ਨੂੰ ਵੀ ਬੜਾ ਡੈਲੀਗੇਟਲੀ ਤਰੀਕੇ ਦੇ ਨਾਲ ਇਸ ਨੂੰ।